ਸਤਿ ਸ਼੍ਰੀ ਅਕਾਲ ਜੀ, ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸ਼ਰੀ ਸਵਾਗਤ ਕਰਦੀ ਹਾਂ। ਕੈਨੇਡੀਅਨ ਮੈਡੀਕਲ ਐਸੋਸੀਏਸ਼ਨ Federal ਸਰਕਾਰ ਨੂੰ ਪੂੰਜੀ ਲਾਭ ਟੈਕਸ ਦੇ ਵਿੱਚ ਪ੍ਰਸਤਾਵਿਤ ਤਬਦੀਲੀਆਂ ਤੇ ਮੁੜ ਵਿਚਾਰ ਕਰਨ ਦੇ ਲਈ ਕਹਿ ਰਹੀ ਹੈ। ਇਹ ਦਲੀਲ ਦੇ ਰਹੀ ਹੈ ਕਿ ਉਹ ਡਾਕਟਰਾਂ ਦੀ ਸੇਵਾ ਮੁਕਤੀ ਦੀ ਬਚਤ ਨੂੰ ਪ੍ਰਭਾਵਿਤ ਕਰਨਗੇ। ਡਾਕਟਰ ਟੈਕਸ ਤਬਦੀਲੀ ਦੇ ਵਿਰੁੱਧ ਸਾਹਮਣੇ ਆਉਣ ਵਾਲੇ ਨਵੇਂ ਸਮੂਹ ਹੈ, ਜਿਸ ਦੇ ਨਾਲ ਅਮੀਰ ਕੈਨੇਡੀਅਨਾਂ ਤੇ ਕਾਰੋਬਾਰਾਂ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰਨ ਦੀ ਉਮੀਦ ਹੈ। ਲਿਬਰਲ ਸਰਕਾਰ ਨੇ ਦਲੀਲ ਦਿੱਤੀ ਹੈ ਕਿ ਟੈਕਸ ਤਬਦੀਲੀ ਉਹਨਾਂ ਲੋਕਾਂ ਦੇ ਵਿਚਕਾਰ ਖੇਡ ਦੇ ਖੇਤਰ ਨੂੰ ਬਰਾਬਰ ਕਰਨ ਬਾਰੇ ਹੈ ਜੋ ਪੂੰਜੀ ਲਾਭ ਬਨਾਮ ਰੋਜ਼ਗਾਰ ਦੁਆਰਾ ਆਮਦਨ ਕਮਾਉਂਦੇ ਨੇ। ਲਿਬਰਲ ਸਰਕਾਰ ਸਾਰੇ ਕੈਨੇਡੀਅਨਾਂ ਦੇ ਲਈ ਰਿਹਾਇਸ਼ ਤੇ ਸਿਹਤ ਦੇਖ-ਰੇਖ ਵਰਗੀਆਂ ਚੀਜ਼ਾਂ ਨੂੰ ਸਮਰਥਨ ਦੇਣ ਦੇ ਲਈ ਅਮੀਰਾਂ ਨੂੰ ਵਧੇਰੇ ਤਨਖਾਹ ਦੇਣ ਦੇ ਤਰੀਕੇ ਵਜੋਂ ਤਬਦੀਲੀ ਨੂੰ ਵੇਚ ਰਹੀ ਹੈ।
ਕੈਨੇਡੀਅਨ ਮੈਡੀਕਲ ਐਸੋਸੀਏਸ਼ਨ Federal ਸਰਕਾਰ ਨੂੰ ਪੂੰਜੀ ਲਾਭ ਟੈਕਸ ਵਿੱਚ ਪ੍ਰਸਤਾਵਿਤ ਤਬਦੀਲੀਆਂ ਤੇ ਮੁੜ ਵਿਚਾਰ ਕਰਨ ਲਈ ਕਹਿ ਰਹੀ ਹੈ। ਇਸ ਦੀ ਦਲੀਲ ਹੈ ਕਿ ਇਸ ਤਬਦੀਲੀ ਦੇ ਨਾਲ ਡਾਕਟਰਾਂ ਦੀ ਰਿਟਾਇਰਮੈਂਟ ਬਚਤ ਪ੍ਰਭਾਵਿਤ ਹੋਵੇਗੀ। ਐਸੋਸੀਏਸ਼ਨ ਦੀ ਪ੍ਰਧਾਨ ਕੈਥਲੀਨ ਰੋਜ਼ ਦਾ ਕਹਿਣਾ ਹੈ ਕਿ ਬਹੁਤ ਸਾਰੇ ਡਾਕਟਰ ਕਾਰਪੋਰੇਸ਼ਨਾਂ ਤੇ ਕੰਮ ਕਰਦੇ ਨੇ ਤੇ ਆਪਣੀਆਂ ਕਾਰਪੋਰੇਸ਼ਨਾਂ ਦੇ ਅੰਦਰ ਰਿਟਾਇਰਮੈਂਟ ਲਈ ਨਿਵੇਸ਼ ਕਰਦੇ ਨੇ। ਪ੍ਰਸਤਾਵਿਤ ਤਬਦੀਲੀਆਂ ਉਹਨਾਂ ਨਿਵੇਸ਼ਾਂ ਤੇ ਟੈਕਸਾਂ ਨੂੰ ਵਧਾਵੇਗੀ, ਜਿਸ ਬਾਰੇ ਐਸੋਸੀਏਸ਼ਨ ਦਾ ਕਹਿਣਾ ਹੈ ਕਿ ਇਸ ਨਾਲ ਡਾਕਟਰਾਂ ਲਈ ਵਿੱਤੀ ਦਬਾਅ ਵਧੇਗਾ ਜਿਨ੍ਹਾਂ ਕੋਲ ਨਿਰਭਰ ਹੋਣ ਲਈ ਪੈਨਸ਼ਨ ਨਹੀਂ ਹੈ। ਰੋਜ਼ ਦੀ ਦਲੀਲ ਹੈ ਕਿ ਇਹ ਤਬਦੀਲੀ ਕੈਨੇਡਾ ਵਿੱਚ ਡਾਕਟਰਾਂ ਦੀ ਭਰਤੀ ਅਤੇ ਇਸ ਕਿੱਤੇ ਵਿੱਚ ਟਿਕੇ ਰਹਿਣ ਨੂੰ ਵੀ ਪ੍ਰਭਾਵਿਤ ਕਰ ਸਕਦੀ ਹੈ। ਕੈਨੇਡੀਅਨ ਮੈਡੀਕਲ ਐਸੋਸੀਏਸ਼ਨ ਟੈਕਸ ਤਬਦੀਲੀ ਦੇ ਵਿਰੁੱਧ ਸਾਹਮਣੇ ਆਉਣ ਵਾਲਾ ਨਵਾਂ ਸਮੂਹ ਹੈ। ਕੈਪੀਟਲ ਗੇਨਸ ਟੈਕਸ ਦੇ ਵਿੱਚ ਇਹ ਨਵੀਂ ਤਬਦੀਲੀ ਅਮੀਰ ਕੈਨੇਡੀਅਨਸ ਅਤੇ ਕਾਰੋਬਾਰਾਂ ਨੂੰ ਵੱਡੇ ਪੱਧਰ ਤੇ ਪ੍ਰਭਾਵਿਤ ਕਰ ਸਕਦੀ ਹੈ। ਪਿਛਲੇ ਹਫ਼ਤੇ ਪੇਸ਼ ਕੀਤੇ ਗਏ Federal ਬਜਟ ਦੇ ਵਿੱਚ ਪੂੰਜੀ ਲਾਭ ਦੇ ਅੱਧੇ ਹਿੱਸੇ ਜਾਂ ਜਾਇਦਾਦ ਦੀ ਵਿਕਰੀ ਤੇ ਹੋਏ ਮੁਨਾਫੇ ਦੀ ਬਜਾਏ ਦੋ ਤਿਹਾਈ ਟੈਕਸ ਲਗਾਉਣ ਦਾ ਪ੍ਰਸਤਾਵ ਵੀ ਸ਼ਾਮਿਲ ਹੈ। ਇਹ ਵਾਧਾ ਵਿਅਕਤੀਆਂ ਲਈ ਡਾਲਰ ਦੋ ਲੱਖ ਪੰਜਾਹ ਹਜ਼ਾਰ ਤੋਂ ਵੱਧ ਦੇ ਪੂੰਜੀ ਲਾਭਾਂ ਤੇ ਕਾਰਪੋਰੇਸ਼ਨਾਂ ਦੁਆਰਾ ਪ੍ਰਾਪਤ ਕੀਤੇ ਗਏ ਸਾਰੇ ਪੂੰਜੀ ਲਾਭਾਂ ਤੇ ਲਾਗੂ ਹੋਵੇਗਾ। ਰੋਸ ਨੇ ਕਿਹਾ ਕਿ ਅਸੀਂ ਦੇਖਿਆ ਕਿ ਇਹ ਵਾਧਾ ਸਰਕਾਰ ਦੁਆਰਾ ਸਾਰਿਆਂ ਲਈ ਟੈਕਸ ਨਿਰਪੱਖਤਾ ਵਜੋਂ ਦਰਸਾਇਆ ਗਿਆ ਹੈ, ਪਰ ਅਸਲ ਵਿੱਚ ਆਬਾਦੀ ਦੇ ਕੁਝ ਹਿੱਸੇ ਨੇ ਜੋ ਵਧੇਰੇ ਪ੍ਰਭਾਵਿਤ ਹੋਣ ਜਾ ਰਹੇ ਨੇ। ਲਿਬਰਲ ਸਰਕਾਰ ਨੇ ਦਲੀਲ ਦਿੱਤੀ ਹੈ ਕਿ ਟੈਕਸ ਤਬਦੀਲੀ ਉਹਨਾਂ ਲੋਕਾਂ ਵਿਚਕਾਰ ਬਰਾਬਰਤਾ ਲਿਆਉਣ ਬਾਰੇ ਹੈ ਜੋ ਪੂੰਜੀ ਲਾਭ ਬਨਾਮ ਨੌਕਰੀ ਦੁਆਰਾ ਆਮਦਨ ਕਮਾਉਂਦੇ ਨੇ। ਉਹਨਾਂ ਕਿਹਾ ਕਿ ਸਰਕਾਰ ਕੈਨੇਡੀਅਨਸ ਲਈ ਰਿਹਾਇਸ਼ ਤੇ ਹੈਲਥ ਕੇਅਰ ਵਰਗੀਆਂ ਚੀਜ਼ਾਂ ਵਾਸਤੇ ਅਮੀਰਾਂ ਕੋਲੋਂ ਵਧੇਰੇ ਪੈਸੇ ਵਸੂਲਣ ਦੇ ਤਰੀਕੇ ਵਜੋਂ ਇਸ ਤਬਦੀਲੀ ਤੇ ਕਸੀਦੇ ਪੜ੍ਹ ਰਹੀ ਹੈ। ਪਰ ਰੋਸ ਨੇ ਕਿਹਾ ਹੈ ਕਿ ਡਾਕਟਰ ਦੋ ਲੱਖ ਪੰਜਾਹ ਹਜ਼ਾਰ ਦੀ ਛੋਟ ਲਈ ਯੋਗ ਨਹੀਂ ਹੋਣਗੇ, ਕਿਉਂਕਿ ਉਹ ਜੋ ਨਿਵੇਸ਼ ਕਰਦੇ ਨੇ ਉਹ ਜ਼ਿਆਦਾਤਰ ਕਾਰਪੋਰੇਸ਼ਨਾਂ ਦੇ ਅੰਦਰ ਹੁੰਦੇ ਨੇ। ਡਾਕਟਰ ਵੀ ਇੱਕ ਰਜਿਸਟਰਡ ਰਿਟਾਇਰਮੈਂਟ ਸੇਵਿੰਗਸ ਪਲਾਨ ਵਿੱਚ ਨਿਵੇਸ਼ ਕਰ ਸਕਦੇ ਨੇ, ਜੋ ਕਿ ਟੈਕਸ ਬਚਤ ਹੈ, ਜੇਕਰ ਉਹ ਆਪਣੇ ਆਪ ਨੂੰ ਆਪਣੇ ਕਾਰਪੋਰੇਸ਼ਨ ਦੇ ਵਿੱਚ ਤਨਖਾਹ ਦਿੰਦੇ ਨੇ। ਵਿੱਤ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਕਿਹਾ ਹੈ ਕਿ Federal ਸਰਕਾਰ ਪੂੰਜੀ ਲਾਭ ਤੇ ਟੈਕਸ ਦੀ ਦਰ ਨੂੰ ਬਦਲ ਰਹੀ ਹੈ, ਕਿਉਂਕਿ ਇਹ ਗਲਤ ਹੈ ਕਿ ਇੱਕ ਨਰਸ ਇੱਕ ਮਲਟੀ ਮਿਲੇਨੀਅਰ ਵਿਅਕਤੀ ਨਾਲੋਂ ਵਧੇਰੇ ਸੀਮਾਂਤ ਟੈਕਸ ਦਰ ਅਦਾ ਕਰਦੀ ਹੈ।
ਕੈਥਰੀਨ ਕੰਪਲਿੰਗਸ ਨੇ ਕਿਹਾ ਹੈ ਕਿ ਇਸ ਤੋਂ ਇਲਾਵਾ ਸਰਕਾਰ ਹੈਲਥ ਕੇਅਰ ਵਿੱਚ ਨਿਵੇਸ਼ ਤੇ ਪੇਂਡੂ ਤੇ ਦੂਰ ਦੁਰਾਡੇ ਦੇ ਖੇਤਰਾਂ ਵਿੱਚ ਕੰਮ ਕਰਨ ਦੀ ਇੱਛਾ ਰੱਖਣ ਵਾਲੇ ਡਾਕਟਰਾਂ ਤੇ ਨਰਸਾਂ ਲਈ ਵਿਦਿਆਰਥੀ ਕਰਜ਼ਿਆਂ ਦੀ ਮੁਆਫੀ ਲਈ ਦੋ ਸੌ ਬਿਲੀਅਨ ਵੀ ਖਰਚ ਕਰ ਰਹੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਟਰੂਡੋ ਸਰਕਾਰ ਦੇ ਬੰਦੂਕ ਖਰੀਦਣ ਦੇ ਪ੍ਰੋਗਰਾਮ ਨੂੰ ਇੱਕ ਹੋਰ ਰੁਕਾਵਟ ਆ ਗਈ ਹੈ, ਕਿਉਂਕਿ ਕੈਨੇਡਾ ਪੋਸਟ ਨੇ ਦੋ ਹਜ਼ਾਰ ਵੀਹ ਦੇ ਵਿੱਚ ਲਿਬਰਲਾਂ ਦੀ ਵਿਆਪਕ ਪਾਬੰਦੀ ਦੁਆਰਾ ਹਥਿਆਰਾਂ ਨੂੰ ਇਕੱਠਾ ਕਰਨ ਦਾ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਕੈਨੇਡਾ ਪੋਸਟ ਸਟਾਫ ਤੇ ਬੰਦੂਕ ਦੇ ਮਾਲਕਾਂ ਦੇ ਵਿਚਕਾਰ ਸੰਭਾਵੀ ਟਕਰਾਅ ਬਾਰੇ ਚਿੰਤਤ ਨੇ, ਜੋ ਉਹਨਾਂ ਦੁਆਰਾ ਖਰੀਦੀ ਗਈ ਹੈ ਤੇ ਕਾਨੂੰਨੀ ਤੌਰ ਤੇ ਮਾਲਕੀ ਵਾਲੀ ਚੀਜ਼ ਨੂੰ ਜ਼ਬਤ ਕਰਨ ਤੋਂ ਨਿਰਾਸ਼ ਹੈ। ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਇੱਕੀ ਦੋਵਾਂ ਚੋਣਾਂ ਦੇ ਵਿੱਚ ਬਾਇਬੈਕ ਪ੍ਰੋਗਰਾਮ ਨੂੰ ਲਾਗੂ ਕਰਨ ਦਾ ਵਾਅਦਾ ਕੀਤਾ ਸੀ। ਸਮਾਂ ਸੀਮਾ ਦੋ ਵਾਰ ਵਧਾ ਦਿੱਤੀ ਗਈ ਹੈ। ਲਿਬਰਲਾਂ ਨੂੰ ਹੁਣ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਹੋਣ ਵਾਲੀਆਂ ਅਗਲੀਆਂ ਆਮ ਚੋਣਾਂ ਤੋਂ ਪਹਿਲਾਂ ਪ੍ਰੋਗਰਾਮ ਨੂੰ ਆਖਰੀ ਰੂਪ ਦੇਣ ਦੀ ਉਮੀਦ ਹੈ।
ਟਰੂਡੋ ਸਰਕਾਰ ਦੇ ਬੰਦੂਕ ਖਰੀਦਣ ਦੇ ਪ੍ਰੋਗਰਾਮ ਨੂੰ ਇੱਕ ਹੋਰ ਰੁਕਾਵਟ ਆ ਗਈ ਹੈ, ਕਿਉਂਕਿ ਕੈਨੇਡਾ ਪੋਸਟ ਨੇ ਦੋ ਹਜ਼ਾਰ ਵੀਹ ਦੇ ਵਿੱਚ ਲਿਬਰਲਾਂ ਦੀ ਵਿਆਪਕ ਪਾਬੰਦੀ ਦੁਆਰਾ ਹਥਿਆਰਾਂ ਨੂੰ ਇਕੱਠਾ ਕਰਨ ਦਾ ਕੰਮ ਕਰਨ ਤੋਂ ਇਨਕਾਰ ਕਰ ਦਿੱਤਾ ਹੈ। ਕਰਾਊਨ ਕਾਰਪੋਰੇਸ਼ਨ ਨੇ ਹਾਲ ਹੀ ਦੇ ਵਿੱਚ ਇੱਕ ਪੱਤਰ ਵਿੱਚ ਸਰਕਾਰ ਨੂੰ ਆਪਣੀ ਸਥਿਤੀ ਦੀ ਜਾਣਕਾਰੀ ਦਿੱਤੀ। ਉਹਨਾਂ ਕਿਹਾ ਕਿ ਇਸ ਦਾ ਫੈਸਲਾ ਇਸ ਦੇ ਕਰਮਚਾਰੀਆਂ ਦੀ ਸੁਰੱਖਿਆ ਬਾਰੇ ਚਿੰਤਾਵਾਂ ਤੇ ਆਧਾਰਿਤ ਹੈ। ਫੈਡਰਲ ਸਰੋਤਾਂ ਦੇ ਅਨੁਸਾਰ, ਜਿਨ੍ਹਾਂ ਨੂੰ ਇਸ ਮਾਮਲੇ ਤੇ ਜਨਤਕ ਤੌਰ ਤੇ ਚਰਚਾ ਕਰਨ ਦਾ ਅਧਿਕਾਰ ਨਹੀਂ ਸੀ, ਪ੍ਰਧਾਨ ਮੰਤਰੀ ਜਸਟਿਨ ਟਰੂਡੋ ਦੇ ਲਿਬਰਲਾਂ ਨੇ ਦੋ ਹਜ਼ਾਰ ਉੱਨੀ ਤੇ ਦੋ ਹਜ਼ਾਰ ਇੱਕੀ ਦੋਵਾਂ ਚੋਣਾਂ ਵਿੱਚ ਬਾਇਬੈਕ ਪ੍ਰੋਗਰਾਮ ਦਾ ਵਾਅਦਾ ਕੀਤਾ ਸੀ। ਸਰਕਾਰ ਨੇ ਅਧਿਕਾਰਤ ਤੌਰ ਤੇ ਦੋ ਹਜ਼ਾਰ ਵੀਹ ਦੇ ਵਿੱਚ ਪ੍ਰਕਿਰਿਆ ਦਾ ਐਲਾਨ ਕੀਤਾ ਤੇ ਹੁਣ ਦੋ ਹਜ਼ਾਰ ਪੱਚੀ ਦੇ ਪਤਨ ਲਈ ਨਿਰਧਾਰਤ ਅਗਲੀਆਂ ਆਮ ਚੋਣਾਂ ਤੋਂ ਪਹਿਲਾਂ ਇਸ ਨੂੰ ਆਖਰੀ ਰੂਪ ਦੇਣ ਦੀ ਉਮੀਦ ਕਰ ਰਹੇ ਨੇ। ਆਟਵਾ ਦੀ ਯੋਜਨਾ ਪਾਬੰਦੀਸ਼ੁਦਾ ਬੰਦੂਕਾਂ ਦੇ ਮਾਲਕਾਂ ਨੂੰ ਸਰਕਾਰ ਦੁਆਰਾ ਜਾਰੀ ਕੀਤੇ ਗਏ ਬਕਸੇ ਵਿੱਚ ਅਨਲੋਡ ਕੀਤੇ ਸੁਰੱਖਿਅਤ ਹਥਿਆਰਾਂ ਨੂੰ ਰੱਖਣ ਤੇ ਫਿਰ ਉਹਨਾਂ ਨੂੰ ਨਸ਼ਟ ਕਰਨ ਲਈ ਸਰਕਾਰ ਨੂੰ ਵਾਪਸ ਭੇਜਣ ਦੀ ਹੈ। ਫਿਰ ਮਾਲਕਾਂ ਨੂੰ ਵਿੱਤੀ ਤੌਰ ਤੇ ਮੁਆਵਜ਼ਾ ਦਿੱਤਾ ਜਾਏਗਾ। ਬਾਏ ਆਊਟ ਪ੍ਰੋਗਰਾਮ ਦਾ ਐਲਾਨ ਮਈ ਦੋ ਹਜ਼ਾਰ ਵੀਹ ਦੇ ਵਿੱਚ ਕੀਤਾ ਗਿਆ ਸੀ। ਪੋਰਟਗਿਓ, ਨੋਵਾ ਸਕੋਸ਼ੀਆ, ਜਿਸ ਨੇ ਬਾਈ ਪੀੜਤਾਂ ਦਾ ਦਾਅਵਾ ਕੀਤਾ ਹੈ, ਸ਼ੂਟਰ ਦੇ ਕੋਲ ਗੈਰ ਕਾਨੂੰਨੀ ਤੌਰ ਤੇ ਪੰਜ ਹਥਿਆਰ ਸਨ, ਜਿਨ੍ਹਾਂ ਵਿੱਚ ਤਿੰਨ ਹਥਿਆਰ ਵੀ ਸ਼ਾਮਿਲ ਸਨ ਜੋ ਸੰਯੁਕਤ ਰਾਜ ਤੋਂ ਬਿਨਾਂ ਲਾਇਸੈਂਸ ਦੇ ਆਯਾਤ ਕੀਤੇ ਗਏ ਨੇ। ਪਾਬੰਦੀ ਦੇ ਪੰਦਰਾਂ ਸੌ ਕਿਸਮ ਦੇ ਹਥਿਆਰਾਂ ਨੂੰ ਖਤਮ ਕੀਤਾ, ਜਿਸ ਦੇ ਵਿੱਚ ਏ ਆਰ ਪੰਦਰਾਂ, ਜੋ ਕਿ ਸੰਯੁਕਤ ਰਾਜ ਰਾਜ ਵਿੱਚ ਬਹੁਤ ਸਾਰੇ ਸਮੂਹਿਕ ਗੋਲੀਬਾਰੀ ਦੇ ਵਿੱਚ ਵਰਤਿਆ ਗਿਆ ਹੈ, ਤੇ ਰੂਗਰ ਮਿਨੀ ਚੌਦਾਂ, ਜਿਸ ਦੀ ਵਰਤੋਂ ਉੱਨੀ ਸੌ ਉਨਾਨਵੇਂ ਦੇ ਵਿੱਚ ਮੌਂਟਰੀਅਲ ਦੇ ਇਕੋਲੋ ਪੋਲੀਟੈਕਨਿਕ ਵਿਖੇ ਚੌਦਾਂ ਔਰਤਾਂ ਨੂੰ ਮਾਰਨ ਵਿੱਚ ਕੀਤੀ ਗਈ ਸੀ। ਸਰਕਾਰ ਨੇ ਦੋ ਪੜਾਵਾਂ ਦੇ ਵਿੱਚ ਵਾਪਸੀ ਨੂੰ ਪੂਰਾ ਕਰਨ ਦਾ ਵਾਅਦਾ ਕੀਤਾ ਹੈ, ਹਥਿਆਰਾਂ ਦੇ ਪੁਰਜ਼ਿਆਂ ਤੋਂ ਸ਼ੁਰੂ ਕਰਦੇ ਹੋਏ ਜੋ ਕਾਰੋਬਾਰਾਂ ਦੇ ਹੱਥਾਂ ਦੇ ਵਿੱਚ ਨੇ ਵਿੱਚ ਹਨ ਤੇ ਫਿਰ ਵਿਅਕਤੀਆਂ ਦੀ ਮਾਲਕੀ ਵਾਲੀ ਬੰਦੂਕਾਂ ਤੱਕ ਅੱਗੇ ਵਧਣਗੇ। ਪਹਿਲਾ ਪੜਾਅ ਜਲਦੀ ਸ਼ੁਰੂ ਹੋ ਸਕਦਾ ਹੈ, ਦੂਜੇ ਪੜਾਅ ਵਿੱਚ ਲੰਮਾ ਸਮਾਂ ਲੱਗਣ ਦੀ ਉਮੀਦ ਹੈ, ਵਧੇਰੇ ਗੁੰਝਲਦਾਰ ਹੋਣ ਦੀ ਸੰਭਾਵਨਾ ਹੈ। ਆਟਵਾ ਨੇ ਸ਼ੁਰੂ ਦੇ ਵਿੱਚ ਪਾਬੰਦੀਸ਼ੁਦਾ ਹਥਿਆਰਾਂ ਨੂੰ ਇਕੱਠਾ ਕਰਨ ਲਈ ਦੇਸ਼ ਭਰ ਦੇ ਸੂਬਿਆਂ ਤੇ ਵੱਖ-ਵੱਖ ਪੁਲਿਸ ਬਲਾਂ ਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕੀਤੀ। ਚਾਰ ਪ੍ਰਾਂਤਾਂ ਨਿਊ ਬ੍ਰੰਸਵਿਕ, ਐਲਬਰਟਾ, ਸਸਕੈਚੁਅਨ ਤੇ ਮੈਨੀਟੋਬਾ ਨੇ ਆਟਵਾ ਨੂੰ ਕਾਨੂੰਨੀ ਤੌਰ ਤੇ ਹਾਸਲ ਕੀਤੇ ਹਥਿਆਰਾਂ ਨੂੰ ਜ਼ਬਤ ਕਰਨ ਲਈ ਘੱਟ ਆਰਸੀਐਮਪੀ ਤੇ ਮਿਊਨਿਸਪਲ ਪੁਲਿਸ ਸਰੋਤਾਂ ਦੀ ਵਰਤੋਂ ਕਰਨ ਦੀਆਂ ਯੋਜਨਾਵਾਂ ਨੂੰ ਰੋਕਣ ਦੀ ਅਪੀਲ ਕੀਤੀ।
ਪਾਬੰਦੀਸ਼ੁਦਾ ਹਥਿਆਰਾਂ ਦੇ ਮੌਜੂਦਾ ਮਾਲਕ ਪਾਬੰਦੀ ਦੇ ਨਾਲ ਬਾਇਬੈਕ ਵਿਚਕਾਰ ਦੇਰੀ ਦੀ ਆਲੋਚਨਾ ਕਰ ਰਹੇ ਨੇ, ਜਦੋਂ ਉਹਨਾਂ ਨੇ ਆਪਣੇ ਹਥਿਆਰਾਂ ਨੂੰ ਸਟੋਰ ਕਰਨ ਦੀ ਉਮੀਦ ਕੀਤੀ ਜਾਂਦੀ ਹੈ। ਸਰਕਾਰਾਂ ਨੇ ਕਿਹਾ ਹੈ ਕਿ ਵਿਅਕਤੀਗਤ ਪਾਬੰਦੀਸ਼ੁਦਾ ਹਥਿਆਰ ਲਈ ਡਾਲਰ ਤੇਰਾਂ ਸੌ ਤੋਂ ਡਾਲਰ ਬਾਹਠ ਸੌ ਦੀ ਪੇਸ਼ਕਸ਼ ਕਰੇਗੀ। ਵਰਤੀ ਗਈ ਵਿਧੀ ਤੇ ਨਿਰਭਰ ਕਰਦੇ ਹੋਏ ਬਾਇਬੈਕ ਪ੍ਰੋਗਰਾਮ ਦੀ ਕੀਮਤ ਸੈਂਕੜੇ ਮਿਲੀਅਨ ਡਾਲਰ ਤੋਂ ਇੱਕ ਬਿਲੀਅਨ ਡਾਲਰ ਤੋਂ ਵੱਧ ਹੋ ਸਕਦੀ ਹੈ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਸਿਟੀ ਬਜਟ ਪਾਸ ਹੋਣ ਤੇ ਮਨਦੀਪ ਨਾਗਰਾ ਨੇ ਇਸ ਦੇ ਉੱਤੇ ਆਪਣੀ ਰਾਏ ਰੱਖੀ ਹੈ। ਕੀ ਕਹਿ ਰਹੇ ਨੇ ਮਨਦੀਪ ਨਾਗਰਾ, ਕਿਵੇਂ ਦੇਖ ਰਹੇ ਨੇ ਸਿਟੀ ਬਜਟ ਨੂੰ, ਆਓ ਸੁਣਦੇ ਹਾਂ।
ਸਰੀ ਸਿਟੀ ਕੌਂਸਲ ਦੇ ਵੱਲੋਂ ਬੀਤੀ ਰਾਤ ਮੀਟਿੰਗ ਦੇ ਵਿੱਚ ਬਜਟ ਅਪਰੂਵ ਕੀਤਾ ਗਿਆ। ਕੀ ਕੁਝ ਹੈ ਇਸ ਬਜਟ ਦੇ ਵਿੱਚ? ਕੌਂਸਲਰ ਮਨਦੀਪ ਨਾਗਰਾ ਸਾਡੇ ਨਾਲ ਨੇ। ਨਾਗਰਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਕੀ ਕਹਿਣਾ ਜੀ, ਸਿਟੀ ਦਾ ਬਜਟ ਜਿਹੜਾ ਅਪਰੂਵ ਹੋਇਆ, ਕਿੰਨੇ ਕੁ ਟੈਕਸ ਵਧੇ ਨੇ?
ਵੈਲ, ਜਿਹੜੇ ਟੈਕਸਸ, ਜਨਰਲ ਕੈਪੀਟਲ ਟੈਕਸ ਜਿਹੜੇ ਵਧਾਏ ਨੇ, property taxes, general property taxes, ਉਹ according to city, according to Mayor Locke ਤੇ ਉਹਨਾਂ ਦੀ ਟੀਮ ਵੱਲੋਂ ਛੇ percent plus ਇੱਕ percent road levy. But ਜੇ ਟੈਕਨੀਕਲੀ ਦੇਖੀਏ, ਜਿਹੜੀਆਂ ਹੋਰ ਵਿੱਚ ਇਹਦੇ ਵਾਧੇ ਕੀਤੇ ਗਏ ਨੇ, ਜੇ ਆਪਾਂ ਸਾਰਿਆਂ ਨੂੰ ਉਹਨਾਂ ਨੂੰ ਇਨਕੋਰਪੋਰੇਟ ਕਰਕੇ ਦੇਖੀਏ ਬਜਟ ਦੇ ਵਿੱਚ, ਤੇ ਇਹ ਜਿੱਦਾਂ ਸੈਕੰਡਰੀ ਸੂਈਟ ਦਾ ਇੱਕ ਸੌ ਪਚਵੰਜਾ ਡਾਲਰ ਹੋਰ ਇਨਕਰੀਜ਼ ਕਰ ਦਿੱਤਾ, ਜਿੰਨਾ ਪਹਿਲਾਂ ਆ ਰਿਹਾ ਉਹ ਤੋਂ ਵੀਹ ਪਰਸੈਂਟ ਹੋਰ ਐਡ ਕਰ ਦਿੱਤਾ। ਜੇ ਉਹ ਸਾਰੇ ਨੰਬਰਸ ਦੇਖੀਏ, ਇਹ ਜਿਹੜੇ ਟੈਕਸਸ ਹੈਗੇ ਬਾਰਾਂ ਤੋਂ ਤੇਰਾਂ ਪਰਸੈਂਟ ਜਿਹੜੇ ਵੱਧ ਗਏ ਨੇ ਆਲਰੇਡੀ। ਸੋ ਪਰ according to Mayor Locke, misleading statements ਆ ਰਹੀਆਂ ਕਿ ਛੇ ਪਰਸੈਂਟ ਟੈਕਸਸ ਵਧੇ ਨੇ। ਇਹ ਬਿਲਕੁਲ ਵੀ ਇਦਾਂ ਨਹੀਂ ਆ, ਛੇ ਪਰਸੈਂਟ ਨਹੀਂ, ਜਿਹੜੇ ਟੈਕਸਸ ਬਾਰਾਂ ਤੋਂ ਤੇਰਾਂ ਪਰਸੈਂਟ ਵੱਧ ਗਏ ਨੇ। ਜਿਨ੍ਹਾਂ ਦੀ ਆ ਸੈਕੰਡਰੀ ਸੂਈਟ ਹੈਗੀ ਆ ਬਣੀ ਹੋਈ ਘਰਾਂ ਦੇ ਵਿੱਚ, ਇੱਕ ਆ ਜਾਂ ਦੋ ਆ, ਉਹਨਾਂ ਲਈ ਉਸ ਜਿਹੜੀ ਸੈਕੰਡਰੀ ਸੂਈਟ ਦੀ ਜਿਹੜੀ ਫੀਸ ਆ, ਅਪ ਟੂ ਵੀਹ ਪਰਸੈਂਟ ਹੋਰ ਵੱਧ ਗਈ ਆ।
ਪਰ ਟੈਕਸ ਤਾਂ ਨ- ਬਾਜਵਾ ਸਾਹਿਬ ਵਧਾਉਣੇ ਪੈਣੇ ਆ ਕਿ ਨਾਗਰਾ ਸਾਹਿਬ, ਜਦੋਂ ਆਪਾਂ ਕਰਦੇ ਹਾਂ ਗੱਲਬਾਤ ਕਿ ਡਿਵੈਲਪਮੈਂਟ ਦੀ ਸਿਟੀ ਦੇ ਵਿੱਚ ਇਨਫਰਾਸਟ੍ਰਕਚਰ ਦੀ, ਤਾਂ ਉਹਦੇ ਲਈ ਟੈਕਸ ਵਾਧਾ ਜ਼ਰੂਰੀ ਨਹੀਂ ਫਿਰ ਇਹ?
ਬਿਲਕੁਲ ਨਹੀਂ ਜੀ। ਇਹ ਦੇਖੋ ਜੀ, ਮੈਂ ਇਸੇ ਕਰਕੇ ਇਹ ਨੰਬਰਸ ਅੱਜ ਸਵੇਰ ਦਾ ਸਾਰੇ ਮੀਡੀਆ ਦੇ ਨਾਲ ਲੈ ਕੇ ਚੱਲ ਰਿਹਾ। ਇਹਦੇ ਵਿੱਚ ਕਲੀਅਰਲੀ ਦਿਸ ਰਿਹਾ ਕਿ ਸਾਡੇ ਕੋਲ ਮਨੀ ਹੈਗੀ ਆ, ਇਸ ਟਾਈਮ ਟੈਕਸ ਵਧਾਉਣ ਦੀ ਜ਼ਰੂਰਤ ਨਹੀਂ ਸੀਗੀ। ਮੈਂ ਇਹ ਪ੍ਰੂਵ ਕਰ ਸਕਦਾ, ਇਹ ਜਿਹੜੇ ਸਿਟੀ ਦੇ ਸਟਾਫ ਵੱਲੋਂ ਪ੍ਰੋਵਾਈਡ ਕੀਤੇ ਗਏ ਨੰਬਰਸ ਨੇ। ਸਾਡੇ ਕੋਲ ਨੱਬੇ ਮਿਲੀਅਨ ਡਾਲਰ ਪਿਛਲੀ ਵਾਰੀ ਵੱਧ ਰੇਸ ਕੀਤਾ ਸੀਗਾ, ਜਿਹੜਾ ਕਿ ਬਾਰਾਂ ਪਰਸੈਂਟ ਟੈਕਸ ਲਾ ਕੇ, ਉਹ ਇਸ ਕਰਕੇ ਲੋਕਾਂ ਨੂੰ ਡਰਾਉਣ ਵਾਸਤੇ। ਉਹ ਸਾਰੇ ਦਾ ਸਾਰਾ ਪੈਸਾ ਸਟਿਲ ਹਜੇ ਸੇਵਿੰਗ ਅਕਾਊਂਟ ਦੇ ਵਿੱਚ ਪਿਆ, ਉਹ ਕਿਤੇ ਯੂਜ਼ ਨਹੀਂ ਹੋਇਆ, ਕਿਸੇ ਕੈਪੀਟਲ ਪ੍ਰੋਜੈਕਟ ਵਾਸਤੇ ਯੂਜ਼ ਨਹੀਂ ਹੋਇਆ। ਉਹਨੂੰ ਰੱਖ ਕਿਉਂ ਰਹੇ ਨੇ? ਕਿ ਇਸ ਕਰਕੇ ਕਿ ਜਦੋਂ ਅਸੀਂ ਸਰੀ ਪੁਲਿਸ ਵਾਈਂਡ ਡਾਊਨ ਕਰਨੀ ਹੈ, ਉਸ ਵਾਸਤੇ ਯੂਜ਼ ਹੋਏਗਾ। ਇਹ ਜਿਹੜਾ ਨੱਬੇ ਮਿਲੀਅਨ ਡਾਲਰ ਸੈਵਰੈਂਸ ਦੀ ਗੱਲ ਕਰ ਰਹੇ ਨੇ ਨਾ, ਇਹ ਅੱਜ ਤੋਂ ਤਿੰਨ ਸਾਲ ਪਹਿਲੇ ਜਾਂ ਦੋ ਸਾਲ ਪਹਿਲੇ ਸੀ। ਅੱਜ ਉਸ ਤੋਂ ਬਹੁਤ ਜ਼ਿਆਦਾ ਹੋਰ ਆਫੀਸਰ ਹਾਇਰ ਹੋ ਚੁੱਕੇ ਨੇ। ਜੇ ਸਰੀ ਪੁਲਿਸ ਡਾਲਰ ਸਰੀ ਪੁਲਿਸ ਨੂੰ ਇਹ ਵਾਈਂਡ ਡਾਊਨ ਵੀ ਕਰਨਗੇ, ਉਹਦੇ ਲਈ ਇਹਨਾਂ ਨੂੰ ਨੱਬੇ ਮਿਲੀਅਨ ਡਾਲਰ ਦੀ ਮੇਬੀ ਇੱਕ ਸੌ ਪੰਜਾਹ ਮਿਲੀਅਨ ਡਾਲਰ ਚਾਹੀਦਾ ਹੋਏਗਾ। ਸੋ ਇਹ ਵਾਲੀ ਮਨੀ ਜਿਹੜੀ ਆਲਰੇਡੀ ਸੇਵਿੰਗ ਅਕਾਊਂਟ ਦੇ ਵਿੱਚ ਪਈ ਆ, ਉਸ ਤੋਂ ਨਾਲ ਦੋ ਸੌ ਪੰਜਾਹ ਮਿਲੀਅਨ ਡਾਲਰ ਜਿਹੜਾ ਰਿਜੈਕਟ ਕੀਤਾ ਪ੍ਰੋਵਿੰਸ ਵੱਲੋਂ, ਅਗਲੇ ਦਸ ਸਾਲਾਂ ਦੇ ਵਿੱਚ ਦੇਣਾ ਸੀ, ਇੱਕ ਸੌ ਪੰਜਾਹ ਪੰਜ ਸਾਲ ਦੇ ਵਿੱਚ ਆਉਣਾ ਸੀ। ਤੀਹ ਮਿਲੀਅਨ ਡਾਲਰ ਪਰ ਈਅਰ ਦੇ ਨਾਲ ਟੈਕਸਸ ਛੇ ਪਰਸੈਂਟ ਤੋਂ ਜ਼ੀਰੋ ਪਰਸੈਂਟ ਤੇ ਲਿਆ ਕੇ ਲਿਆ ਸਕਦੇ ਸੀ। ਇਹ ਡਾਕੂਮੈਂਟਸ ਪ੍ਰੂਵ ਕਰਦੇ ਨੇ ਇਹ ਗੱਲ, ਰਾਈਟ? ਅਸੀਂ ਪਰ ਉਹਨਾਂ ਨੇ ਚੂਜ਼ ਕੀਤਾ ਕਿ ਨਹੀਂ ਕਰਨਾ ਉਹਨਾਂ ਨੇ। ਸੋ ਬਹੁਤ ਹੋਰ ਇਦਾਂ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਇਸ ਟਾਈਮ ਕੋਈ ਵੀ ਇਨਕਰੀਜ਼, ਤੁਹਾਨੂੰ ਪਤਾ ਕਿ ਇੰਟਰਸਟ ਰੇਟ ਬਹੁਤ ਜ਼ਿਆਦਾ ਹਾਈ ਹੋਏ ਨੇ, ਲੋਕੀ ਆਲਰੇਡੀ ਸਫਰ ਕਰ ਰਹੇ ਨੇ, ਜੌਬਾਂ ਬਹੁਤ ਇਸ ਟਾਈਮ ਨੁਕਸਾਨ ਹੋ ਰਿਹਾ, ਜਿਹੜੇ ਛੋਟੇ ਬਿਜ਼ਨੈਸਸ ਨੇ ਉਹ ਬਹੁਤ ਸਲੋ ਨੇ ਇਸ ਟਾਈਮ, ਚਾਹੇ ਉਹ ਚਾਹੇ ਰੀਟੇਲ ਬਿਜ਼ਨੈਸਸ ਨੇ, ਚਾਹੇ ਜਿੱਦਾਂ ਆਪਣੇ ਲੋਕ ਜ਼ਿਆਦਾ ਕੰਸਟਰਕਸ਼ਨ ਇੰਡਸਟਰੀ ਦੇ ਨਾਲ ਜੁੜੇ ਹੋਏ ਨੇ, ਇੰਟਰਸਟ ਰੇਟ ਹਾਈ ਹੋਣ ਕਰਕੇ ਉਹਨਾਂ ਦੇ ਕੰਮ ਵੀ ਸਲੋ ਨੇ। ਸੋ ਇਦਾਂ ਦੇ ਟਾਈਮ ਤੇ ਜਿਹੜੇ ਇਦਾਂ ਦੇ ਅਨਨੈਸੈਸਰੀ ਟੈਕਸ ਪਿਛਲੇ ਸਾਲ ਬਾਰਾਂ ਪਰਸੈਂਟ ਲੋਕਾਂ ਨੂੰ ਡਰਾਉਣ ਵਾਸਤੇ ਲਾਇਆ ਗਿਆ, ਇਸ ਸਾਲ ਵੀ ਜਿਹੜੇ ਵਾਧੇ ਆ, ਇਹਨਾਂ ਦੀ ਕੋਈ ਜ਼ਰੂਰਤ ਨਹੀਂ ਸੀਗੀ। ਸਿਟੀ ਦੇ ਵਿੱਚ ਪ੍ਰੋਜੈਕਟਸ ਚੱਲ ਸਕਦੇ ਸੀ ਵਿਦਆਊਟ ਕਿਸੇ ਇਨਕਰੀਜ਼ ਦੇ।
ਤੇ ਜਦੋਂ ਨਿਊਟਨ ਇਲਾਕੇ ਦੀ ਗੱਲਬਾਤ ਕਰਦੇ ਹਾਂ ਆਪਾਂ ਸਰੀ ਦੇ ਵਿੱਚ, ਤਾਂ ਨਿਊਟਨ ਰੈਕ ਸੈਂਟਰ ਦਾ ਪਿਛਲੇ ਲੰਮੇ ਸਮੇਂ ਤੋਂ ਰੌਲਾ ਗੋਲਾ ਹੈਗਾ, ਤਾਂ ਉਹਦਾ ਕੀ ਬਣਿਆ ਜੀ ਇਸ ਬਜਟ 'ਚ?
ਜੀ, ਤੁਸੀਂ ਮੇਰੇ ਕੋਲ ਉਹ ਉਹ ਵੀ ਡਾਕੂਮੈਂਟ ਮੈਂ ਨਾਲ ਹੀ ਲੈ ਕੇ ਆਇਆ ਕਿ ਉਹਨਾਂ ਨੇ ਕਹਿ ਦਿੱਤਾ ਕਿ ਜਿਹੜਾ ਰੈਕ ਸੈਂਟਰ ਆ, ਪਹਿਲੀ ਗੱਲ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਵੀ ਫੰਡਿੰਗ ਨਹੀਂ ਹੈਗੀ। ਮੈਂ ਤੁਹਾਨੂੰ ਰਿਮਾਈਂਡ ਕਰਾਉਣਾ ਚਾਹੁੰਦਾ ਕਿ ਦੋ ਹਜ਼ਾਰ ਬਾਈ ਦੇ ਵਿੱਚ ਉਹਦੇ ਵਾਸਤੇ ਲੈਂਡ ਪਹਿਲਾਂ ਬਾਈ ਕੀਤੀ ਗਈ ਸੱਤ ਏਕੜ, ਪ੍ਰਾਈਮ ਪੀਸ ਆਫ ਪ੍ਰਾਪਰਟੀ। ਉਸ ਤੋਂ ਵਧੀਆ ਪ੍ਰਾਪਰਟੀ ਇੱਕ state of the art rec centre ਬਣਾਉਣ ਵਾਸਤੇ ਨਹੀਂ ਮਿਲ ਸਕਦੀ ਸੀ ਨਿਊਟਨ ਦੇ ਵਿੱਚ। ਸੈਵਨਟੀਥ ਐਂਡ ਕਿੰਗ ਜਾਰਜ ਤੇ ਜਿੱਥੇ ਪਹਿਲਾਂ ਰੋਨਾ ਹੁੰਦਾ ਸੀਗਾ, ਉਹ ਪ੍ਰਾਪਰਟੀ ਬਾਈ ਕੀਤੀ। ਬਹੁਤ ਸਟਰਗਲਸ ਦੇ ਥਰੂ ਜਾ ਕੇ ਸਿਟੀ ਨੂੰ ਉਹ ਪ੍ਰਾਪਰਟੀ ਮਿਲੀ। ਓਨਰਸ ਦੇ ਨਾਲ ਜਿਹੜੇ ਉਹ ਓਨ ਕਰਦੇ ਸੀ, ਉਹਨਾਂ ਦੇ ਨਾਲ ਬਹੁਤ ਹੈਵੀ ਨੈਗੋਸ਼ੀਏਸ਼ਨਸ ਤੋਂ ਬਾਅਦ ਆ ਉਹ ਪ੍ਰਾਪਰਟੀ ਐਕਵਾਇਰ ਕੀਤੀ ਗਈ। ਸੋ ਪ੍ਰਾਈਮ ਪੀਸ ਆਫ ਪ੍ਰਾਪਰਟੀ, ਉਹਦੇ ਤੇ ਫੁੱਲੀ ਫੰਡਡ ਸੀ ਉਹ। ਇਲੈਕਸ਼ਨ ਪਹਿਲਾਂ, ਇਲੈਕਸ਼ਨ ਤੇ ਆਉਣ ਤੋਂ ਬਾਅਦ ਆ, ਜਦੋਂ ਮੇਅਰ ਲੋਕ ਆਏ ਨੇ, ਉਹਨਾਂ ਦੇ ਆਉਣ ਤੋਂ ਪਹਿਲਾਂ ਇਹ ਸਾਰਾ ਪ੍ਰੋਜੈਕਟ ਫੁੱਲੀ ਫੰਡਡ ਸੀਗਾ। ਇੰਟਰਨਲ ਬੋਰੋਇੰਗ ਦੇ ਨਾਲ ਇਹ ਪ੍ਰੋਜੈਕਟ ਜਿਹੜਾ ਕੰਪਲੀਟ ਹੋਣਾ ਸੀਗਾ, ਪਰ ਅਠਾਰਾਂ ਮਹੀਨੇ ਹੋ ਗਏ ਇਲੈਕਸ਼ਨ ਨੂੰ, ਕੁਝ ਵੀ ਕੰਮ ਨਹੀਂ ਹੋਇਆ। ਤੁਸੀਂ ਦੇਖਦੇ ਹੋ ਪ੍ਰੋਜੈਕਟ ਬਿਲਕੁਲ ਰੈਡੀ ਆ, ਜਿਹੜੀਆਂ ਬਿਲਡਿੰਗ ਸੀ ਡਿਮੋਲਿਸ਼ ਹੋ ਗਈਆਂ, ਆਫ ਸਾਈਟ ਕੰਮ ਜਿਹੜੇ ਹੋ ਗਏ ਸੀ, ਸਟਰੀਟ ਬਣ ਗਈ ਉੱਥੇ, ਲਾਈਟਾਂ ਲੱਗ ਗਈਆਂ ਸੀ, ਸਾਈਡ ਵਾਕ ਬਣ ਗਿਆ ਸੀ, ਸਰਵਿਸਿੰਗ ਹੋ ਗਈ ਸੀ, ਉਹ ਸਾਰੇ ਕੰਮ ਹੋ ਗਏ। ਪਰ ਉਸ ਤੋਂ ਬਾਅਦ ਅਠਾਰਾਂ ਮਹੀਨੇ ਹੋ ਗਏ, ਕੋਈ ਕੰਮ ਨਹੀਂ। ਇਸ ਬਜਟ ਦੇ ਵਿੱਚ ਦੋ ਹਜ਼ਾਰ ਚੌਵੀ ਦੇ ਵਿੱਚ ਕੋਈ ਵੀ ਪੈਸਾ ਉਸ ਪ੍ਰੋਜੈਕਟ ਵਾਸਤੇ ਨਹੀਂ ਹੈਗਾ, ਤੁਸੀਂ ਦੇਖ ਸਕਦੇ ਹੋ। ਨਾਲ ਦੀ ਨਾਲ ਜਿਹੜੀ ਉਹਦੀ ਲੋਕੇਸ਼ਨ ਉਹ west side of King George ਹੈਗਾ, ਕਿੰਗ ਜਾਰਜ ਦੇ ਵੈਸਟ ਸਾਈਡ ਤੇ ਜਿੱਥੇ ਰੋਨਾ ਸੀ, ਸੈਵਨਟੀਥ ਐਂਡ ਕਿੰਗ ਜਾਰਜ ਤੇ ਸਾਈਨ ਵੀ ਲੱਗੇ ਹੋਏ ਨੇ ਉੱਤੇ। ਪਰ ਹੁਣ ਇਹ ਜਿਹੜਾ ਬਜਟ ਆ, ਇਹ ਕਹਿ ਰਿਹਾ ਕਿ east side of King George। ਉਹ ਸਾਈਡ ਕਿੱਥੇ ਆ, ਸਾਨੂੰ ਵੀ ਨਹੀਂ ਪਤਾ। ਉਹਦਾ ਐਡਰੈਸ ਕੀ ਹੈ, ਕਿਸੇ ਨੂੰ ਕੁਝ ਨਹੀਂ ਪਤਾ। ਉਹਦੀ ਫੰਡਿੰਗ ਦੋ ਹਜ਼ਾਰ ਚੌਵੀ ਦੇ ਵਿੱਚ ਨਹੀਂ ਹੈਗੀ। ਸੋ ਕੀ ਉਹ ਨਿਊਟਨ ਰੈਕ ਸੈਂਟਰ ਬਣੇਗਾ, ਸਾਨੂੰ ਪਤਾ ਨਹੀਂ ਹੈ।
ਤੇ ਹੁਣ ਜਿਹੜਾ ਟੈਕਸ ਵਾਧਾ ਵੀ ਹੋਇਆਗਾ, ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਜਿਹੜੀ ਐਨਰਜੀ ਸਿਟੀ ਦੀ ਪੁਲਿਸਿੰਗ ਤੇ ਲੱਗ ਰਹੀ ਹੈ ਪਿਛਲੇ ਸਮੇਂ ਤੋਂ, ਤਾਂ ਇਹ ਟੈਕਸ ਵਾਧਾ ਹੁਣ ਡਿਵੈਲਪਮੈਂਟ ਦੇ ਲਈ ਖਰਚਿਆ ਜਾਊਗਾ ਜਾਂ ਫਿਰ ਇਹ ਪੁਲਿਸ ਦੀ ਘੁੰਮਣ ਘੇਰੀਆਂ 'ਚ ਹੀ ਘੁੰਮ ਕੇ ਰਹਿ ਜਾਣਾ?
ਇਹ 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 ਬਜਟ ਦੇ ਦੋ ਨਾਂ ਰੱਖ ਸਕਦੇ ਆ, ਇੱਕ ਤੇ ਆਰਸੀਐਮਪੀ ਬਜਟ ਜਾਂ ਇਹਨੂੰ ਐਂਟੀ ਡੱਗ ਮੈਕਲਮ ਬਜਟ ਕਹਿ ਸਕਦੇ ਆ, ਕਿ ਜੋ ਜੋ ਡੱਗ ਮੈਕਲਮ ਨੇ ਕੀਤਾ ਉਹਨੂੰ ਰੋਕਣਾ ਕਿੱਦਾਂ ਆ, ਜਾਂ ਉਹਨੂੰ ਉਹ ਜਿਹੜੇ ਪ੍ਰੋਜੈਕਟਸ ਚੱਲਦੇ ਆ ਉਹ ਉਹ ਕੈਂਸਲ ਕਿੱਦਾਂ ਕਰਨੇ ਆ, ਜਾਂ ਆਰਸੀਐਮਪੀ ਨੂੰ ਕੰਟੀਨਿਊ ਕਿੱਦਾਂ ਕਰਨਾ। ਇਸ ਦੋ ਚੀਜ਼ਾਂ ਤੋਂ ਬਗੈਰ, ਐਂਟੀ ਡੱਗ ਮੈਕਲਮ ਤੇ ਆਰਸੀਐਮਪੀ ਨੂੰ ਰੱਖਣ ਵਾਸਤੇ, ਇਸ ਦੋ ਚੀਜ਼ਾਂ ਤੋਂ ਬਗੈਰ ਇਸ ਬਜਟ ਦੇ ਵਿੱਚ ਹੋਰ ਕੁਝ ਵੀ ਨਹੀਂ ਹੈਗਾ।
ਨਾਗਰਾ ਸਾਹਿਬ, ਕ੍ਰਾਈਮ ਪ੍ਰੀਵੈਂਸ਼ਨ ਦੀ ਜਦੋਂ ਗੱਲਬਾਤ ਆਉਂਦੀ ਹੈ, ਉਹਦੀ ਫੰਡਿੰਗ ਬਹੁਤ ਜ਼ਰੂਰੀ ਆ, ਤਾਂ ਇਸ ਬਜਟ 'ਚ ਉਹਦੇ ਲਈ ਕੋਈ ਫੰਡਿੰਗ ਹੈ?
ਜੀ, ਸਟਾਫ ਵੱਲੋਂ ਪ੍ਰੈਜ਼ੈਂਟ ਕੀਤੀ ਗਈ ਸੀ funding crime prevention, Surrey Crime Prevention Society ਲਈ ਚਾਰ ਲੱਖ ਡਾਲਰ। ਜਿਹੜੇ ਕ੍ਰਾਈਮ ਸਟਾਪਰਸ ਆ, ਬਹੁਤ ਚੰਗਾ ਕੰਮ ਕਰਦੇ ਨੇ ਸਰੀ ਦੇ ਵਿੱਚ, ਉਹਨਾਂ ਵਾਸਤੇ ਪਚਵੰਜਾ ਹਜ਼ਾਰ ਡਾਲਰ। ਉਹ ਸਾਰੇ ਮੇਅਰ ਲੌਕ ਉਹਨਾਂ ਦੀ ਟੀਮ ਵੱਲੋਂ ਉਹ ਫੰਡਿੰਗ ਰੋਕ ਦਿੱਤੀ ਗਈ। ਉਹਨਾਂ ਨੇ ਕੋਈ ਰੀਜ਼ਨ ਨਹੀਂ ਦਿੱਤੀ ਕਿਉਂ ਰੋਕੀ ਆ, ਪਰ ਉਹ ਕਹਿੰਦੇ ਕਿ ਅਸੀਂ ਇਹ ਫੰਡਿੰਗ ਰੋਕ ਰਹੇ ਆ। ਇੱਕ ਹੋਰ ਸੁਸਾਇਟੀ ਆ, ਉਹ ਵੀ ਕ੍ਰਾਈਮ ਪ੍ਰੀਵੈਂਸ਼ਨ ਦੇ ਵਿੱਚ ਹੀ ਕੰਮ ਕਰਦੀ ਆ, ਉਹਨਾਂ ਦੀ ਫੰਡਿੰਗ ਰੋਕ ਦਿੱਤੀ ਗਈ। ਸੋ ਤਿੰਨ ਸੁਸਾਇਟੀਆਂ ਦੀ, ਜਿਹੜੀਆਂ ਦੋ ਮੇਜਰ ਵੱਡੀਆਂ ਸੁਸਾਇਟੀਆਂ ਨੇ, ਸਪੈਸ਼ਲੀ ਕ੍ਰਾਈਮ ਪ੍ਰੀਵੈਂਸ਼ਨ ਸੁਸਾਇਟੀ ਜਿਹੜੀ ਸਰੀ ਦੇ ਵਿੱਚ, ਜਿਨ੍ਹਾਂ ਦੇ ਕੋਲ ਪੰਜ ਸੌ ਯੂਥ ਵੋਲੰਟੀਅਰਸ ਨੇ, ਜਿਹੜੇ ਟੀਨੇਜਰ ਬੱਚੇ ਨੇ, ਜਦੋਂ ਹਾਈ ਸਕੂਲ ਦੇ ਵਿੱਚ ਜਾਂਦੇ ਆ, ਉਹਨਾਂ ਨੂੰ ਸਰਟਨ ਆਵਰਸ ਚਾਹੀਦੇ ਹੁੰਦੇ ਵੋਲੰਟੀਅਰ ਵਾਸਤੇ, ਕੰਮ ਕਰਨ ਵਾਸਤੇ, ਆਪਣੀਆਂ ਜਿਹੜੀਆਂ ਗ੍ਰੇਡਸ ਆ ਪੂਰੀਆਂ ਕਰਨ ਲਈ, ਪਾਸ ਹੋਣ ਲਈ। ਸੋ ਉਹ ਜਿਹੜੇ ਬੱਚੇ ਉਹ ਡਿਪੈਂਡ ਕਰਦੇ ਸੀ ਉਹ ਕ੍ਰਾਈਮ ਪ੍ਰੀਵੈਂਸ਼ਨ ਸੁਸਾਇਟੀ ਤੇ, ਨਾਲ ਦੀ ਨਾਲ ਆਪਣੇ ਵੋਲੰਟੀਅਰ ਆਵਰ ਕੰਪਲੀਟ ਕਰਦੇ ਸੀ, ਪਲੱਸ ਉਹਨਾਂ ਨੂੰ ਇੱਕ ਚੰਗੀ ਗਾਈਡੈਂਸ ਮਿਲਦੀ ਸੀ, ਉਹਨਾਂ ਦੀ ਸਕਿੱਲ ਡਿਵੈਲਪ ਹੁੰਦੀ ਸੀਗੀ। ਉਹ ਬੱਚੇ ਅੱਜ ਦੀ ਅੱਜ ਦੇ ਟਾਈਮ ਦੇ ਵਿੱਚ, ਜਿਨ੍ਹਾਂ ਨੇ ਅੱਜ ਤੋਂ ਪੰਜ ਸਾਲ, ਦਸ ਸਾਲ ਪਹਿਲਾਂ ਕ੍ਰਾਈਮ ਪ੍ਰੀਵੈਂਸ਼ਨ ਦੇ ਨਾਲ ਵੋਲੰਟੀਅਰ ਕੀਤਾ ਸੀ, ਅੱਜ ਉਹ ਇੱਥੇ ਪੁਲਿਸ ਆਫੀਸਰਸ ਨੇ, ਬਾਇਲੋ ਆਫੀਸਰਸ ਨੇ, ਹੋਰ ਚੰਗੀਆਂ ਪੋਜੀਸ਼ਨਸ ਤੇ ਨੇ। ਉੱਦਾਂ ਦੀ ਸੁਸਾਇਟੀ ਦੇ ਬਿਨਾਂ ਕੁਝ ਦੱਸਿਆ, ਕੋਈ ਪਹਿਲੇ ਡਿਸਕਸ਼ਨ ਨਹੀਂ, ਕੋਈ ਇੰਡੀਕੇਸ਼ਨ ਨਹੀਂ, all of a sudden last minute ਤੇ ਆ ਕੇ ਉਹ ਕ੍ਰਾਈਮ ਪ੍ਰੀਵੈਂਸ਼ਨ ਸੁਸਾਇਟੀ ਦੀ ਫੰਡਿੰਗ ਬਿਲਕੁਲ ਰੋਕ ਦੇਣੀ, ਕੋਈ ਵਜ੍ਹਾ ਨਹੀਂ। ਮੈਂ ਇਹ ਸੋਚ ਸਕਦਾ ਕਿ ਪੋਲੀਟੀਕਲੀ ਇਹਨਾਂ ਦੇ ਡਿਫਰੈਂਸ ਹੋਏ ਹੋਣਗੇ ਉਹਨਾਂ ਦੇ ਮੈਂਬਰਸ ਦੇ ਨਾਲ, ਅਦਰ ਦੈਨ that ਹੋਰ ਤੇ ਕੋਈ ਰੀਜ਼ਨ ਹੀ ਨਹੀਂ ਹੈ। ਕੋਈ ਰੀਜ਼ਨ ਹੁੰਦਾ ਤੇ ਦੱਸਦੇ ਤੇ ਸਹੀ। ਉਹਨਾਂ ਦਾ ਫੋਰਟੀਐਥ ਗਾਲਾ ਆ ਰਿਹਾ ਅਗਲੇ ਅਗਲੇ ਮਹੀਨੇ, ਚਾਰ ਲੱਖ ਡਾਲਰ ਜਿਹੜਾ ਉਹਨਾਂ ਦੀ ਫੰਡਿੰਗ ਆ ਉਹ ਰੋਕ ਦੇਣੀ। ਪੰਜ ਸੌ ਬੱਚਾ ਜਿਹੜਾ, mayor lock always public safety ਦੀ ਗੱਲ ਕਰਦੇ ਨੇ, ਉਹ ਕਹਿੰਦੇ ਨੇ ਕਿ ਪਬਲਿਕ ਸੇਫਟੀ ਲਈ ਮੈਂ ਆਲਵੇਸ ਵਰੀਡ ਆ, ਮੇਰੀ ਪ੍ਰਾਇੋਰਟੀ ਰਹਿੰਦੀ ਆ, ਉਹਨਾਂ ਦੀ ਟੀਮ ਦਾ ਵੀ ਇਹ ਆਲਵੇਸ ਕਹਿਣਾ ਹੁੰਦਾ। ਪਰ ਜੇ ਪਬਲਿਕ ਸੇਫਟੀ ਲਈ ਉਹ ਰੀਅਲੀ ਵਰੀਡ ਨੇ ਤੇ ਇਦਾਂ ਦੀਆਂ ਸੁਸਾਇਟੀਜ਼ ਨੂੰ ਤੇ ਹੋਰ ਜ਼ਿਆਦਾ ਫੰਡ ਕਰਨਾ ਚਾਹੀਦਾ ਉਹਨਾਂ ਨੂੰ। ਪਰ ਉਹਨਾਂ ਦੇ ਐਕਸ਼ਨ ਜਿਹੜੇ ਨੇ ਉਹ ਟੋਟਲੀ ਡਿਫਰੈਂਟ ਨੇ। ਜੋ ਕਹਿ ਰਹੇ ਨੇ ਉਹ, ਕ੍ਰਾਈਮ ਪ੍ਰੀਵੈਂਸ਼ਨ ਸੁਸਾਇਟੀ ਵਰਗੀਆਂ ਜਿਹਨਾਂ ਦੀ ਫੰਡਿੰਗ ਰੋਕ ਦੇਣੀ, ਬਹੁਤ ਜ਼ਿਆਦਾ ਗਲਤ ਡਿਸੀਜਨ ਜਿਹੜਾ ਲਿਆ ਜਾ ਰਿਹਾ ਇਸ ਕਾਉਂਸਲ ਵੱਲੋਂ। ਇਸ ਸਿਟੀ ਨੂੰ ਬਹੁਤ ਹੀ ਗਲਤ ਜਿਹੜਾ ਰਾਹ ਤੇ ਪਾ ਰਹੇ ਨੇ ਤੇ ਬਹੁਤ ਪਿੱਛੇ ਨੂੰ ਲੈ ਕੇ ਜਾ ਰਹੇ ਨੇ। ਇੱਥੇ ਸਾਡੇ ਆਲਰੇਡੀ ਬੱਚਿਆਂ ਦੇ ਵਿੱਚ ਸਕੂਲਾਂ ਦੇ ਵਿੱਚ ਪ੍ਰੋਪਰ ਗਾਈਡੈਂਸ ਨਹੀਂ ਹੈਗੀ।
ਉੱਥੇ ਬੱਚੇ ਬੱਚੇ ਭਟਕ ਰਹੇ ਨੇ, ਉਹ ਡਰੱਗਸ ਦੇ ਵਿੱਚ, ਗੈਂਗਸ ਦੇ ਵਿੱਚ ਜਾ ਰਹੇ ਨੇ। ਜੇ ਕੋਈ ਸੁਸਾਇਟੀ ਕੋਈ ਚੰਗਾ ਕੰਮ ਕਰ ਰਹੀ ਆ, ਉਹਦੀਆਂ ਫੰਡਿੰਗਸ ਕੱਟ ਕੀਤੀਆਂ ਜਾ ਰਹੀਆਂ। ਸੋ ਨਹੀਂ ਮੈਨੂੰ ਸਮਝ ਆਇਆ ਕੱਲ ਕਿ ਕਿਉਂ ਇਦਾਂ ਹੋਇਆ।
ਇਹ ਸੁਸਾਇਟੀ ਵਰਕ ਕਿਵੇਂ ਕਰਦੀ ਹੈ ਤੇ ਫੰਡਿੰਗ ਰੋਕਣ ਦਾ ਨੁਕਸਾਨ ਕੀ ਹੋਣਾ ਜੀ?
ਵੈਲ, ਫੰਡਿੰਗ ਰੋਕਣ ਦਾ ਨੁਕਸਾਨ ਇਹ ਹੋ ਗਿਆ ਕਿ ਸੁਸਾਇਟੀ ਆਪਰੇਟ ਨਹੀਂ ਕਰ ਸਕੇਗੀ। ਸੁਸਾਇਟੀ ਆਪਰੇਟ ਇਦਾਂ ਕਰਦੀ ਹੈ ਕਿ ਇਹਦੇ ਜਿਹੜੇ ਮੈਂਬਰਸ ਨੇ, ਆਪਣੇ ਜਿਹੜੇ ਬੱਚੇ ਆ, ਉਹਨਾਂ ਨੂੰ ਵਾਲੰਟੀਅਰਸ ਸਾਈਨ ਅਪ ਕਰਦੇ ਨੇ। ਸੋ ਇਹ ਜਾ ਕੇ ਤੁਹਾਡੀਆਂ ਪਾਰਕਿੰਗ ਲੋਟਸ ਦੇ ਵਿੱਚ ਜੇ ਕੋਈ ਤੁਹਾਡੀ ਤੁਹਾਨੂੰ ਐਜੂਕੇਟ ਕਰਦੇ ਨੇ ਕਿ ਕਾਰਾਂ ਦੇ ਵਿੱਚ ਸਮਾਨ ਨਾ ਰੱਖੋ, ਰੋਡਸ ਤੇ ਸਪੀਡ ਚੈੱਕ ਕਰਦੇ ਨੇ, ਜਿਹੜੀਆਂ ਪ੍ਰਾਪਰਟੀਆਂ ਨੇ, ਜਿਹੜੇ ਨੇਬਰਹੁੱਡਸ ਜਿੱਥੇ ਥੋੜਾ ਜਿਹਾ ਡਰੱਗਸ ਜਾਂ ਕ੍ਰਾਈਮ ਜ਼ਿਆਦਾ, ਉਸ ਨੇਬਰਹੁੱਡਸ ਦੇ ਵਿੱਚ ਰਾਊਂਡ ਲਾਉਂਦੇ ਨੇ। ਸੋ ਇਦਾਂ ਦੇ ਪੈਟਰੋਲਿੰਗ ਦੇ ਕੰਮ ਇਹ ਜਿਹੜੀ ਸੁਸਾਇਟੀ ਆ ਕਰਦੀ ਆ। ਸੋ ਕ੍ਰਾਈਮ ਪ੍ਰੀਵੈਂਸ਼ਨ ਇਹਦਾ ਨਾਂ ਇਸ ਕਰਕੇ ਕਿ ਜਿੱਥੇ ਵੀ ਲੱਗਦਾ ਕਿ ਛੋਟੇ ਪ੍ਰਾਪਰਟੀ ਦੇ ਕ੍ਰਾਈਮ, ਆਟੋ ਦੇ ਕ੍ਰਾਈਮ, ਓਵਰ ਸਪੀਡਿੰਗ ਜਾਂ ਇਦਾਂ ਦੀਆਂ ਚੀਜ਼ਾਂ ਹੈਗੀਆਂ, ਉੱਥੇ ਕ੍ਰਾਈਮ ਪ੍ਰੀਵੈਂਟ ਕਰਨ ਦਾ ਕੰਮ ਕਰਦੇ ਨੇ। ਸੋ ਉਹਨਾਂ ਨੂੰ ਨਾ ਫੰਡ ਦੇ ਕੇ, ਮਤਲਬ ਕਿ ਸਾਡਾ ਫੋਕਸ ਹੈ ਹੀ ਨਹੀਂ ਹੈ ਕ੍ਰਾਈਮ ਨੂੰ ਪ੍ਰੀਵੈਂਟ ਕਰਨਾ। ਫੋਕਸ ਤੇ ਬਸ ਇੱਕ ਹੀ ਰਹਿ ਗਿਆ, ਆਰਸੀਐਮਪੀ ਜਾਂ ਡਗ ਮਕੈਲਮ ਨੇ ਜੋ ਸ਼ੁਰੂ ਕੀਤਾ ਉਹਨੂੰ ਬੰਦ ਕਰਨਾ, that's it.
ਜੀ ਨਾਗਰਾ ਸਾਹਿਬ, ਬਹੁਤ ਬਹੁਤ ਧੰਨਵਾਦ।
Thank you so much.
ਸੋ ਬਾਕੀ ਸਿਟੀ ਆਫ ਸਰੀ ਦੇ ਵੱਲੋਂ ਕੁੱਲ ਮਿਲਾ ਕੇ ਸੱਤ ਪਰਸੈਂਟ ਟੈਕਸ ਵਾਧੇ ਦੀ ਗੱਲਬਾਤ ਕੀਤੀ ਜਾ ਰਹੀ ਹੈ, ਪਰ ਕਾਉਂਸਲਰ ਨਾਗਰਾ ਕਹਿੰਦੇ ਨੇ ਕਿ ਵਾਧਾ ਇਸ ਤੋਂ ਜ਼ਿਆਦਾ ਹੋਇਆ ਟੈਕਸ ਦੇ ਵਿੱਚ, ਤੇ ਨਾਲੋਂ ਨਾਲ ਉਹਨਾਂ ਨੇ ਇਸ ਬਜਟ ਨੂੰ ਨਿਰਾਸ਼ਾਵਾਦੀ ਵੀ ਦੱਸਿਆ ਕਿ ਇਹ ਪੈਸਾ ਡਿਵੈਲਪਮੈਂਟ ਤੇ ਲੱਗਦਾ ਨਜ਼ਰ ਨਹੀਂ ਆ ਰਿਹਾ, ਤੇ ਜੋ ਸਰੀ ਪੁਲਿਸ ਤੇ ਆਰਸੀਐਮਪੀ ਦਾ ਚੱਕਰ ਹੈ, ਉਧਰ ਹੀ ਸਿਟੀ ਫਿਲਹਾਲ ਮੇਅਰ ਬ੍ਰੈਂਡਾ ਲੌਕ ਉਲਝੇ ਹੋਏ ਦਿਖਾਈ ਦੇ ਰਹੇ ਨੇ। ਕੈਮਰਾਮੈਨ ਅਮਿਤ ਪਨੇਸਰ ਦੇ ਨਾਲ ਅਰਸ਼ਦੀਪ ਸਿੰਘ, ਚੈਨਲ ਪੰਜਾਬੀ।
ਹਵਾਈ ਅੱਡੇ ਨੇ ਦੋ ਹਜ਼ਾਰ ਤੇਈ ਦੇ ਵਿੱਚ ਡਾਲਰ ਇੱਕ ਸੌ ਪੰਤਾਲੀ ਦਸ਼ਮਲਵ ਛੇ ਮਿਲੀਅਨ ਦੀ ਕਮਾਈ ਕਰਨ ਦੀ ਰਿਪੋਰਟ ਕੀਤੀ ਹੈ, ਜੋ ਕਿ ਪਿਛਲੇ ਸਾਲ ਨਾਲੋਂ ਤੀਹ ਫੀਸਦੀ ਵੱਧ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਯਾਤਰੀਆਂ ਦੀ ਗਿਣਤੀ ਵਧਣ ਦਾ ਮਤਲਬ ਹੈ ਕਿ ਜ਼ਿਆਦਾ ਮਾਲੀਆ। ਦੋ ਹਜ਼ਾਰ ਤੇਈ ਦੀ ਵਿੱਤੀ ਰਿਪੋਰਟ ਦੇ ਵਿੱਚ ਆਟਵਾ ਇੰਟਰਨੈਸ਼ਨਲ ਏਅਰਪੋਰਟ ਅਥਾਰਟੀ ਨੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਘਰੇਲੂ ਤੇ ਕੌਮਾਂਤਰੀ ਯਾਤਰੀਆਂ ਦੇ ਵਿੱਚ ਵਾਧਾ ਦੇਖਿਆ ਹੈ, ਜੋ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਰਿਪੋਰਟ ਕੀਤੇ ਗਏ ਪ੍ਰੀ ਮਹਾਮਾਰੀ ਵੋਲੀਅਮ ਦੇ ਨੇੜੇ ਹੈ। ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਤੀਹ ਲੱਖ ਤੋਂ ਘੱਟ ਯਾਤਰੀਆਂ ਦੇ ਮੁਕਾਬਲੇ ਦੋ ਹਜ਼ਾਰ ਤੇਈ ਦੇ ਵਿੱਚ ਹਵਾਈ ਅੱਡੇ ਤੇ ਪਹੁੰਚਣ ਜਾਂ ਇਸ ਤੋਂ ਜਾਣ ਵਾਲੇ ਯਾਤਰੀਆਂ ਦੀ ਕੁੱਲ ਗਿਣਤੀ ਚਾਰ ਲੱਖ ਤੋਂ ਉੱਪਰ ਹੋ ਗਈ ਹੈ। ਮਹਾਮਾਰੀ ਸੰਬੰਧਿਤ ਯਾਤਰਾ ਸੰਘਰਸ਼ ਦੇ ਸਾਲਾਂ ਬਾਅਦ ਆਟਵਾ ਕੌਮਾਂਤਰੀ ਹਵਾਈ ਅੱਡੇ ਦੇ ਅਧਿਕਾਰੀ ਕਹਿੰਦੇ ਨੇ ਕਿ ਉਹ ਉਮੀਦ ਮਹਿਸੂਸ ਕਰਦੇ ਨੇ ਕਿ ਉਹਨਾਂ ਦੇ ਵਿੱਤ ਤੇ ਯਾਤਰੀ ਟ੍ਰੈਫਿਕ ਆਖਿਰਕਾਰ ਦੇਖਣਾ ਸ਼ੁਰੂ ਕਰ ਰਹੇ ਨੇ। ਆਪਣੀ ਦੋ ਹਜ਼ਾਰ ਤੇਈ ਦੀ ਵਿੱਤੀ ਰਿਪੋਰਟ ਦੇ ਵਿੱਚ ਆਟਵਾ ਕੌਮਾਂਤਰੀ ਏਅਰਪੋਰਟ ਅਥਾਰਟੀ ਨੇ ਐਲਾਨ ਕੀਤਾ ਹੈ ਕਿ ਉਹਨਾਂ ਨੇ ਘਰੇਲੂ ਤੇ ਕੌਮਾਂਤਰੀ ਯਾਤਰੀਆਂ ਦੇ ਵਿੱਚ ਵਾਧਾ ਦੇਖਿਆ ਹੈ, ਜੋ ਕਿ ਦੋ ਹਜ਼ਾਰ ਉੱਨੀ ਤੋਂ ਪੂਰਵ ਮਹਾਮਾਰੀ ਵੋਲੀਅਮ ਦੇ ਨੇੜੇ ਹੈ। ਅਥਾਰਟੀ ਦੇ ਪ੍ਰਧਾਨ ਨੇ ਕਿਹਾ ਹੈ ਕਿ ਮੈਂ ਆਪਣੇ ਯਾਤਰੀਆਂ ਦੀ ਮਾਤਰਾ ਨੂੰ ਵਾਪਸ ਬਣਦੇ ਦੇਖ ਕੇ ਬਹੁਤ ਖੁਸ਼ ਹਾਂ। ਦੋ ਹਜ਼ਾਰ ਬਾਈ ਦੇ ਵਿੱਚ ਸਿਰਫ ਤੀਹ ਲੱਖ ਤੋਂ ਘੱਟ ਯਾਤਰੀਆਂ ਦੇ ਮੁਕਾਬਲੇ ਦੋ ਹਜ਼ਾਰ ਤੇਈ ਵਿੱਚ ਹਵਾਈ ਅੱਡੇ ਤੇ ਪਹੁੰਚਣ ਜਾਂ ਇਸ ਤੋਂ ਜਾਣ ਵਾਲੇ ਯਾਤਰੀਆਂ ਦੀ ਕੁੱਲ ਗਿਣਤੀ ਚਾਰ ਲੱਖ ਤੋਂ ਉੱਤੇ ਪਹੁੰਚ ਗਈ। ਦੋ ਹਜ਼ਾਰ ਅਠਾਰਾਂ ਤੇ ਦੋ ਹਜ਼ਾਰ ਉੱਨੀ ਵਿੱਚ ਹਵਾਈ ਅੱਡੇ ਤੋਂ ਲੰਘਣ ਵਾਲੇ ਪੰਜ ਦਸ਼ਮਲਵ ਇੱਕ ਮਿਲੀਅਨ ਯਾਤਰੀਆਂ ਤੋਂ ਇਹ ਅਜੇ ਵੀ ਲੰਬਾ ਸਫ਼ਰ ਹੈ। ਇਸ ਦੀ ਜ਼ਿਆਦਾਤਰ ਯਾਤਰੀ ਆਵਾਜਾਈ ਕੈਨੇਡਾ ਦੇ ਅੰਦਰ ਹੈ, ਲਗਭਗ ਤਿੰਨ ਦਸ਼ਮਲਵ ਦੋ ਮਿਲੀਅਨ ਤੱਕ। ਹਾਲਾਂਕਿ ਸੰਯੁਕਤ ਰਾਜ ਨੂੰ ਛੱਡ ਕੇ ਕੌਮਾਂਤਰੀ ਯਾਤਰੀਆਂ ਦੇ ਵਿੱਚ ਦੋ ਸੌ ਇਕਤਾਲੀ ਫੀਸਦੀ ਵਾਧਾ ਹੋਇਆ ਹੈ।
ਦੋ ਹਜ਼ਾਰ ਤੇਈ ਦੇ ਵਿੱਚ ਲਗਭਗ ਤਿੰਨ ਲੱਖ ਪੰਦਰਾਂ ਹਜ਼ਾਰ ਯਾਤਰੀ ਸਨ। ਬਾਕੀ ਲਗਭਗ ਪੰਜ ਲੱਖ ਪਚੱਤਰ ਹਜ਼ਾਰ ਲੋਕ ਸਨ ਜੋ ਯੂ ਐਸ ਤੋਂ ਸੀ। ਹਵਾਈ ਅੱਡੇ ਨੇ ਦੋ ਹਜ਼ਾਰ ਤੇਈ ਵਿੱਚ ਡਾਲਰ ਇੱਕ ਸੌ ਪੰਤਾਲੀ ਦਸ਼ਮਲਵ ਛੇ ਮਿਲੀਅਨ ਦੀ ਕਮਾਈ ਕਰਨ ਦੀ ਵੀ ਰਿਪੋਰਟ ਕੀਤੀ ਹੈ, ਜੋ ਕਿ ਪਿਛਲੇ ਸਾਲ ਨਾਲੋਂ ਤੀਹ ਫੀਸਦੀ ਵੱਧ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਕਿ ਯਾਤਰੀਆਂ ਦੀ ਗਿਣਤੀ ਵਧਣ ਦਾ ਮਤਲਬ ਹੈ ਜ਼ਿਆਦਾ ਮਾਲੀਆ। ਜੇ ਇਹ ਰੁਝਾਨ ਜਾਰੀ ਰਿਹਾ ਤੇ ਦੋ ਹਜ਼ਾਰ ਚੌਵੀ ਦੋ ਹਜ਼ਾਰ ਤੇਈ ਨਾਲੋਂ ਬਿਹਤਰ ਸ਼ੁਰੂਆਤ ਲਈ ਬੰਦ ਹੈ। ਉਹਨਾਂ ਕਿਹਾ ਕਿ ਹਵਾਈ ਅੱਡੇ ਨੂੰ ਮਹਾਮਾਰੀ ਦੇ ਦੌਰਾਨ ਲਗਭਗ ਡਾਲਰ ਸੌ ਮਿਲੀਅਨ ਦੇ ਕਰਜ਼ੇ ਦੀ ਅਦਾਇਗੀ ਕਰਨ ਲਈ ਫੰਡਾਂ ਨੂੰ ਵੱਖ ਕਰਨ ਦੀ ਆਗਿਆ ਹੋਵੇਗੀ। ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਕੈਨੇਡਾ ਵਿੱਚ ਪਲਾਸਟਿਕ ਦਾ ਉਤਪਾਦਨ ਜਾਂ ਆਯਾਤ ਕਰਨ ਵਾਲੀਆਂ ਕੰਪਨੀਆਂ ਨੂੰ ਹਰ ਸਾਲ ਇਹ ਰਿਪੋਰਟ ਕਰਨੀ ਪਵੇਗੀ ਕਿ ਉਹ ਇਸ ਵਿੱਚੋਂ ਕਿੰਨਾ ਪਲਾਸਟਿਕ ਮਾਰਕੀਟ ਦੇ ਵਿੱਚ ਪਾ ਰਹੀਆਂ ਨੇ, ਨਾਲ ਹੀ ਉਹ ਕਿੰਨਾ ਪਲਾਸਟਿਕ ਕਚਰਾ ਪੈਦਾ ਕਰਦੀਆਂ ਨੇ। ਇਸ ਦੇ ਵਿੱਚ ਇਹ ਰਿਪੋਰਟ ਕਰਨਾ ਸ਼ਾਮਿਲ ਹੈ ਕਿ ਉਹ ਰੀਸਾਈਕਲਿੰਗ ਜਾਂ ਮੁੜ ਵਰਤੋਂ ਲਈ ਕਿੰਨਾ ਭੇਜਦੇ ਨੇ। Federal ਪਲਾਸਟਿਕ ਰਜਿਸਟਰੀ ਕੈਨੇਡੀਅਨਾਂ ਨੂੰ ਇਨੋਵੇਟਰਾਂ ਤੇ ਉਹ ਫੈਸਲੇ ਲੈਣ ਵਾਲਿਆਂ ਸਮੇਤ ਭਰੋਸੇਯੋਗ ਡੇਟਾ ਪ੍ਰਦਾਨ ਕਰੇਗੀ, ਜੋ ਕਿ ਪਲਾਸਟਿਕ ਦੀ ਰਹਿੰਦ ਖੂੰਹਦ ਤੇ ਪ੍ਰਦੂਸ਼ਣ ਨੂੰ ਘਟਾਉਣ ਦੇ ਲਈ ਅੱਗੇ ਦੀ ਕਾਰਵਾਈ ਲਈ ਮੌਕਿਆਂ ਦੀ ਪਛਾਣ ਕਰੇਗੀ। ਨਾਲ ਹੀ ਸਮੇਂ ਦੇ ਨਾਲ ਪ੍ਰਗਤੀ ਦੀ ਨਿਗਰਾਨੀ ਕਰਨ ਦੇ ਵਿੱਚ ਮਦਦ ਵੀ ਕਰੇਗੀ।
ਕੈਨੇਡਾ ਦੇ ਪਲਾਸਟਿਕ ਦੇ ਉਤਪਾਦਨ ਤੇ ਪ੍ਰਦੂਸ਼ਣ ਨੂੰ ਟਰੈਕ ਕਰਨ ਦੇ ਲਈ ਇੱਕ ਰਾਸ਼ਟਰੀ ਰਜਿਸਟਰੀ ਬਣਾ ਰਿਹਾ ਹੈ। ਵਾਤਾਵਰਣ ਮੰਤਰੀ ਸਟੀਵਨ ਗਲਬੋਟ ਨੇ ਕਿਹਾ ਹੈ ਕਿ ਆਟਵਾ ਪਲਾਸਟਿਕ ਦੇ ਕੂੜੇ ਨੂੰ ਖਤਮ ਕਰਨ ਦੇ ਲਈ ਇੱਕ ਗਲੋਬਲ ਸੰਧੀ ਲਈ ਗੱਲਬਾਤ ਦੇ ਇੱਕ ਦੌਰ ਦੀ ਮੇਜ਼ਬਾਨੀ ਕਰੇਗਾ। ਮੰਗਲਵਾਰ ਨੂੰ ਗੱਲਬਾਤ ਦੌਰਾਨ ਜਲਵਾਯੂ ਪਰਿਵਰਤਨ ਤੇ ਦੋ ਹਜ਼ਾਰ ਪੰਦਰਾਂ ਦੇ ਪੈਰਿਸ ਸਮਝੌਤੇ ਦੇ ਸਮਾਨ ਵਿਸ਼ਵ ਦੀ ਪਲਾਸਟਿਕ ਦੀ ਆਦਤ ਨਾਲ ਕਿਵੇਂ ਨਜਿੱਠਣਾ ਹੈ, ਇਸ ਬਾਰੇ ਕੌਮਾਂਤਰੀ ਸਮਝੌਤਾ ਲੱਭਣ ਦੀ ਕੋਸ਼ਿਸ਼ ਕਰਦਾ ਹੈ। ਗਿਲਬੋਟ ਨੇ ਕਿਹਾ ਹੈ ਕਿ ਇਸ ਨੂੰ ਕੰਮ ਕਰਨ ਦੀ ਇੱਕ ਕੁੰਜੀ ਕੈਨੇਡਾ ਵਰਗੇ ਦੇਸ਼ਾਂ ਲਈ ਇਹ ਹੈ ਕਿ ਅਸੀਂ ਕਿਹੜਾ ਪਲਾਸਟਿਕ ਬਣਾ ਰਹੇ ਹਾਂ ਤੇ ਇਸ ਨਾਲ ਕੀ ਹੁੰਦਾ ਹੈ, ਇਸ ਨੂੰ ਬਿਹਤਰ ਢੰਗ ਨਾਲ ਹੈਂਡਲ ਕਿਵੇਂ ਕਰਨਾ ਹੁੰਦਾ ਹੈ। ਦੋ ਹਜ਼ਾਰ ਬਾਈ ਦੇ ਵਾਤਾਵਰਣ ਤੇ ਜਲਵਾਯੂ ਪਰਿਵਰਤਨ ਕੈਨੇਡਾ ਪਲਾਸਟਿਕ ਰਜਿਸਟਰੀ ਦੇ ਵਿਕਾਸ ਉੱਤੇ ਸਲਾਹ ਕਰ ਰਿਹਾ ਹੈ, ਜਿਵੇਂ ਕਿ ਇਹ ਗ੍ਰੀਨ ਹਾਊਸ ਗੈਸ ਦੇ ਨਿਕਾਸ ਨੂੰ ਕਿਵੇਂ ਟਰੈਕ ਕਰਦਾ ਹੈ। Federal ਪਲਾਸਟਿਕ ਰਜਿਸਟਰੀ ਵਜੋਂ ਜਾਣੀ ਜਾਂਦੀ ਇਸ ਯੋਜਨਾ ਨੂੰ ਅਗਲੇ ਕੁਝ ਸਾਲਾਂ ਵਿੱਚ ਪੜਾਅਵਾਰ ਕੀਤਾ ਜਾਣਾ ਚਾਹੀਦਾ ਹੈ। ਗਿਲਬੋਟ ਨੇ ਕਿਹਾ ਹੈ ਕਿ ਪਲਾਸਟਿਕ ਉਤਪਾਦਕਾਂ ਨੂੰ ਮਾਰਕੀਟ ਵਿੱਚ ਜੋ ਕੁਝ ਪਾ ਰਿਹਾ ਹੈ, ਉਸ ਲਈ ਵਧੇਰੇ ਜ਼ਿੰਮੇਵਾਰ ਬਣਾਵੇਗਾ। ਸਾਲਾਂ ਤੋਂ ਕੈਨੇਡਾ ਨੇ ਉਦਯੋਗਾਂ ਨੂੰ ਉਹਨਾਂ ਦੁਆਰਾ ਪੈਦਾ ਕੀਤੇ ਨਿਕਾਸ ਬਾਰੇ ਰਿਪੋਰਟ ਕਰਨ ਲਈ ਕਿਹਾ ਹੈ ਤੇ ਉਹ ਡੇਟਾ ਨਿਕਾਸ ਬਾਰੇ ਕੈਨੇਡਾ ਦੀ ਸਾਲਾਨਾ ਰਿਪੋਰਟਿੰਗ ਦਾ ਇੱਕ ਮਹੱਤਵਪੂਰਨ ਹਿੱਸਾ ਹੈ। ਗਿਲਬੋਟ ਨੇ ਕਿਹਾ ਕਿ ਪਲਾਸਟਿਕ ਦੀ ਰਜਿਸਟਰੀ ਵੀ ਇਸੇ ਤਰ੍ਹਾਂ ਦੀ ਹੋਵੇਗੀ। ਕੈਨੇਡਾ ਵਿੱਚ ਪਲਾਸਟਿਕ ਦਾ ਉਤਪਾਦਨ ਜਾਂ ਆਯਾਤ ਕਰਨ ਵਾਲੀਆਂ ਕੰਪਨੀਆਂ ਨੂੰ ਹਰ ਸਾਲ ਇਹ ਰਿਪੋਰਟ ਕਰਨੀ ਪਵੇਗੀ ਕਿ ਉਹ ਇਸ ਵਿੱਚੋਂ ਕਿੰਨਾ ਪਲਾਸਟਿਕ ਮਾਰਕੀਟ ਵਿੱਚ ਪਾ ਰਹੀਆਂ ਨੇ, ਨਾਲ ਹੀ ਉਹ ਕਿੰਨਾ ਪਲਾਸਟਿਕ ਕਚਰਾ ਪੈਦਾ ਕਰਦੀਆਂ ਨੇ। ਰਜਿਸਟਰੀ ਪਲਾਸਟਿਕ ਪੈਕੇਜਿੰਗ, ਇਲੈਕਟ੍ਰੋਨਿਕਸ ਤੇ ਸਿੰਗਲ ਯੂਜ਼ ਆਈਟਮਾਂ ਨਾਲ ਸ਼ੁਰੂ ਹੋਵੇਗੀ। ਸਟੈਟਿਸਟਿਕਸ ਕੈਨੇਡਾ ਨੇ ਰਿਪੋਰਟ ਦਿੱਤੀ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਕੈਨੇਡਾ ਵਿੱਚ ਛੇ ਦਸ਼ਮਲਵ ਦੋ ਮਿਲੀਅਨ ਟਨ ਪਲਾਸਟਿਕ ਦਾ ਉਤਪਾਦਨ ਹੋਇਆ ਹੈ। ਇਸ ਦੇ ਵਿੱਚੋਂ ਇੱਕ ਤਿਹਾਈ ਤੋਂ ਵੱਧ ਸਿਰਫ ਪੈਕੇਜਿੰਗ ਲਈ। ਕੈਨੇਡਾ ਦਾ ਅੰਦਾਜ਼ਾ ਹੈ ਕਿ ਹਰ ਸਾਲ ਚਾਰ ਮਿਲੀਅਨ ਟਨ ਤੋਂ ਵੱਧ ਪਲਾਸਟਿਕ ਕੂੜੇ ਦੇ ਰੂਪ ਦੇ ਵਿੱਚ ਖਤਮ ਹੁੰਦਾ ਹੈ ਤੇ ਇਸ ਵਿੱਚੋਂ ਦਸਵੇਂ ਹਿੱਸੇ ਤੋਂ ਵੀ ਘੱਟ ਰਿਸਾਈਕਲ ਕੀਤਾ ਜਾਂਦਾ ਹੈ। ਗਿਲਬੋਟ ਨੇ ਦੋ ਹਜ਼ਾਰ ਬਾਈ ਦੇ ਵਿੱਚ ਨਿਯੁਕਤ ਰਾਸ਼ਟਰ ਦੇ ਪ੍ਰਸਤਾਵ ਨੂੰ ਪਾਸ ਕਰਨ ਦੀ ਕੁੰਜੀ ਦਿੱਤੀ ਹੈ। ਉਹਨਾਂ ਦੁਆਰਾ ਪੈਦਾ ਕੀਤੇ ਗਏ ਸਾਰੇ ਪਲਾਸਟਿਕ ਦੇ ਸਰੀਰਕ ਨੁਕਸਾਨ ਬਾਰੇ ਵੱਧ ਰਹੇ ਸਬੂਤ ਨੇ, ਕਿਉਂਕਿ ਉਤਪਾਦਨ ਵੀਹ ਸਾਲਾਂ ਦੇ ਵਿੱਚ ਲਗਭਗ ਦੁੱਗਣਾ ਹੋ ਗਿਆ ਤੇ ਪਲਾਸਟਿਕ ਖੁਦ ਕਦੇ ਵੀ ਅਸਲ ਵਿੱਚ ਅਲੋਪ ਨਹੀਂ ਹੁੰਦਾ।
ਨਿਊਜ਼ ਡੈਸਕ ਤੋਂ ਚੈਨਲ ਪੰਜਾਬੀ ਦੀ ਰਿਪੋਰਟ।
ਅੱਗੇ ਦੇਖਦੇ ਹਾਂ ਐਡਮਿੰਟਨ ਤੋਂ ਸਾਡੇ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਅਪਡੇਟ।
ਚੈਨਲ ਪੰਜਾਬੀ ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਡਮਿੰਟਨ ਸ਼ਹਿਰ ਤੋਂ ਦੋਸਤੋ ਇੱਕ ਖਬਰ ਲੈ ਕੇ ਹਾਜ਼ਰ ਹੋ ਰਿਹਾ ਜੀ। ਖਬਰ ਇਹ ਆ ਕਿ ਇੱਕ ਪੀਜ਼ਾ ਸ਼ਾਪ ਸੀਗੀ ਇੱਕ ਸੌ ਅਠਾਰਾਂ ਐਵਨਿਊ ਦੇ ਉੱਤੇ ਤੇ ਸਤਾਨਵੇਂ ਸਟਰੀਟ ਦੇ ਨੇੜੇ ਤੇੜੇ, ਉਹਦਾ ਨਾਂ ਸੀਗਾ ਡੇ ਐਂਡ ਨਾਈਟ ਪੀਜ਼ਾ। ਇਹ ਚੌਵੀ ਘੰਟੇ ਹੀ ਚੱਲਦੀ ਸੀਗੀ। ਉਹ ਕਹਿੰਦੇ ਨੇ ਵੀ ਉੱਥੇ ਨਾ ਬੜਾ ਕੁਝ ਮਿਲਦਾ ਸੀਗਾ, ਨਿੱਕੀ ਨਿੱਕੀਆਂ ਚੀਜ਼ਾਂ ਮਿਲਦੀਆਂ ਸੀਗੀਆਂ, ਪਰ ਜਿਹੜੀ ਸਭ ਤੋਂ ਉਹਨਾਂ ਦੀ ਕਹਿ ਲਓ ਵੀ ਵਧੀਆ ਚੀਜ਼ ਸੀ, ਉਹ ਕਹਿੰਦੇ ਉਹਨਾਂ ਨੇ ਉਹ ਦੱਸੀ ਨਹੀਂ ਸੀ, ਮੈਨਿਊ ਤੇ ਨਹੀਂ ਸੀ ਲਿਖੀ ਹੋਈ, ਯਾਨੀ ਕਿ ਡਰੱਗ ਜਿਹੜੀ ਆ ਉਹ ਵੀ ਉੱਥੋਂ ਗਾਂਹ ਤੋਰੀ ਜਾਂਦੀ ਸੀਗੀ। ਇਹ ਵੇਚਦੇ ਤਾਂ ਬੜਾ ਕੁਛ ਸੀਗੇ ਜੀ ਉੱਥੇ, ਜਿੱਥੇ ਪੀਜ਼ਾ ਸੀਗਾ ਉਹਦੇ ਨਾਲ donair, burger, fries, barbecue chicken, steak sandwiches ਤੇ ਨਾਲ ਦੀ ਨਾਲ ਇਟਾਲੀਅਨ ਲੋਫ ਉਹ ਵੀ ਵੇਚਦੇ ਸੀਗੇ। ਪਰ ਇਹ ਜਿਹੜੀ ਸੀਗੀ ਗੱਲਬਾਤ, ਇਹ ਉਹਨਾਂ ਨੇ ਨਹੀਂ ਸੀ ਦੱਸਦੇ ਵੀ ਇੱਥੇ ਨਾਲ ਹੋਰ ਕੀ ਸਮਾਨ ਵੇਚਦੇ ਆ। ਪਰ ਪੁਲਿਸ ਨੂੰ ਹੌਲੀ ਹੌਲੀ ਕੰਨੀਂ ਖਬਰ ਪੈ ਗਈ ਜੀ ਵੀ ਇਹ ਕਹਾਣੀ ਉੱਥੋਂ ਹੋ ਰਹੀ ਆ, ਯਾਨੀ ਕਿ ਫੈਂਟਨਲ ਜਿਹੜੀ ਆ ਉਹ ਪੀਜ਼ੇ ਦੇ ਡੱਬਿਆਂ ਵਿੱਚ ਰੱਖ ਕੇ ਗਾਂਹ ਤੋਰੀ ਜਾ ਰਹੀ ਸੀਗੀ ਛੋਟੇ ਅਮਾਉਂਟਸ ਦੇ ਵਿੱਚ। ਅੱਛਾ, ਤੇ ਕਈ ਵਾਰੀ ਕੀ ਸੀਗਾ ਵੀ ਲੋਕਾਂ ਤੋਂ ਇਹ ਵੀ ਨਹੀਂ ਵੀ ਉਹਨਾਂ ਤੋਂ ਕੈਸ਼ ਲੈਣੇ ਆ, ਜੇ ਕਿਤੇ ਉਹ ਕਿਤੇ ਦਾਰੂ ਦੀਆਂ ਬੋਤਲਾਂ ਕਿਤੇ ਚੱਕ ਕੇ ਲਿਆਏ ਨੇ ਚੋਰੀ, ਉਹ ਉਹਨਾਂ ਨੂੰ ਦੇ ਦੇਣ ਤੇ ਉਹ ਉਹਨਾਂ ਨੂੰ ਪੁਆਇੰਟ ਵਨ ਗ੍ਰਾਮ ਵਾਲਾ ਜਿੱਦਾਂ ਸਿਲਸਿਲਾ ਹੁੰਦਾ ਜੀ, ਉਹ ਡਰੱਗ ਦਾ ਦੇ ਦਿੰਦੇ ਸੀਗੇ। ਇਸੇ ਤਰ੍ਹਾਂ ਹੀ ਹੋਰ ਚੀਜ਼ਾਂ ਜਿਹੜੀਆਂ ਸੀਗੀਆਂ ਕਿਤੇ ਚੋਰੀ ਕੀਤੀਆਂ, ਉਹਨਾਂ ਨੂੰ ਲਿਆ ਕੇ ਦੇ ਦਿਓ ਤੇ ਉਹ ਗਾਂਹ ਦੇ ਦਿੰਦੇ ਸੀਗੇ। ਹੁਣ ਕੀ ਹੋਇਆ ਜੀ ਵੀ ਉਹ ਉਹਨਾਂ ਚੋਂ ਇੱਕ ਵਿਅਕਤੀ ਨੇ ਤਾਂ ਆਪਣਾ ਕਸੂਰ ਜਿਹੜਾ ਮੰਨ ਲਿਆ, ਦੋ ਪਾਰਟਨਰ ਨੇ, ਉਹਨਾਂ ਚੋਂ ਇੱਕ ਜਿਹੜਾ ਸਫੀਰ ਨਜ਼ੀਰ ਆ, ਉਹਨੇ ਆਪਣੀ ਇਹ ਗਲਤੀ ਕਸੂਰ ਮੰਨ ਲਿਆ ਵੀ ਹਾਂ ਅਸੀਂ ਆਹ ਕੰਮ ਕਰ ਕਰਦੇ ਸੀਗੇ, ਤੇ ਉਹਦੀ ਹੁਣ ਸੈਂਟੈਂਸਿੰਗ ਜਿਹੜੀ ਆ ਉਹ ਆਉਣ ਵਾਲੇ ਸਮੇਂ ਵਿੱਚ ਹੋਏਗੀ। ਇਹ ਗੱਲ ਵੈਸੇ ਜਦੋਂ ਇਹ ਕੇਸ ਉਹਨਾਂ ਨੂੰ ਜਦੋਂ ਫੜਿਆ ਗਿਆ, ਇਹ ਵੀਹ ਸੌ ਇੱਕੀ ਦੀ ਗੱਲ ਆ, ਪਰ ਹੁਣ ਉਹਨਾਂ ਨੂੰ ਸਜ਼ਾ ਜਿਹੜੀ ਜੀ ਆਉਣ ਵਾਲੇ ਸਮੇਂ ਦੇ ਵਿੱਚ ਦਿੱਤੀ ਜਾਏਗੀ, ਉਹਦੀ ਸੁਣਵਾਈ ਹੋਣੀ ਆ ਹੁਣ ਆਉਣ ਵਾਲੇ ਸਮੇਂ ਦੇ ਵਿੱਚ। ਜਿਹੜਾ ਦੂਸਰਾ ਸ਼ਖਸ ਆ ਉਹ ਉਹਦਾ ਕੇਸ ਅਜੇ ਜੀ ਚੱਲ ਰਿਹਾ ਕੋਰਟ ਦੇ ਵਿੱਚ, ਉਹਨੇ ਮਤਲਬ ਗਿਲਟੀ ਪਲੀ ਨਹੀਂ ਕੀਤੀ ਤੇ ਉਹਦਾ ਕੇਸ ਅਜੇ ਚੱਲ ਰਿਹਾ ਆ। ਪਰ ਇਹ ਦੇਖੋ ਤੁਸੀਂ ਢੰਗ ਤਰੀਕਾ ਕਿਵੇਂ ਲੋਕਾਂ ਨੇ ਅਪਣਾਇਆ। ਇਹਨਾਂ ਨੇ ਪੁਲਿਸ ਵਾਲਿਆਂ ਨੇ ਆਪਣੇ ਬੰਦੇ ਭੇਜੇ, ਜਿਉਂ ਹੀ ਇਹਨਾਂ ਨੂੰ ਪਤਾ ਲੱਗਾ ਵੀ ਇਸ ਤਰ੍ਹਾਂ ਦਾ ਕੰਮਕਾਰ ਹੋ ਰਿਹਾ, ਪੁਲਿਸ ਨੇ ਪਹਿਲਾਂ ਇੱਕ ਬੰਦਾ ਭੇਜਿਆ, ਉਹ ਲੈ ਕੇ ਗਿਆ ਸਮਾਨ, ਟਰੇਡ ਕੀਤਾ। ਫਿਰ ਉਹਨਾਂ ਦੂਸਰਾ ਬੰਦਾ ਭੇਜਿਆ, ਉਹ ਵੀ ਇਸੇ ਤਰ੍ਹਾਂ ਦਾਰੂ ਦੀਆਂ ਬੋਤਲਾਂ ਲੈ ਗਿਆ ਤਾਂ ਉਹ ਟਰੇਡ ਕੀਤਾ। ਇਸ ਤਰ੍ਹਾਂ ਉਹਨਾਂ ਨੇ ਬੰਦੇ ਜਿਹੜੇ ਜੀ ਕਾਬੂ ਵਿੱਚ ਲਏ ਨੇ ਤੇ ਹੁਣ ਉਹ ਇੱਕ ਨੂੰ ਤਾਂ ਸਜ਼ਾ ਜਿਹੜੀ ਆ ਉਹ ਹੋਵੇਗੀ ਥੋੜ੍ਹੀ ਦੇਰ ਤੱਕ ਕੋਰਟ ਦੇ ਵਿੱਚ ਜਿਹੜੀ ਗੱਲਬਾਤ ਹੈ ਸੁਣਵਾਈ ਹੋਣੀ ਆ, ਤੇ ਦੂਸਰੇ ਦਾ ਕੇਸ ਜਿਹੜਾ ਉਹ ਚੱਲ ਰਿਹਾ ਹੈ। ਚੈਨਲ ਪੰਜਾਬੀ ਲਈ ਕੁਲਮੀਤ ਸਿੰਘ ਸੰਘਾ, ਐਡਮਿੰਟਨ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।